ਤੁਸੀਂ ਆਪ ਤੇ ਗਾਣਾ ਲਿਖਤਾ ਛੇਤੀ ਡਾਲਰਾਂ ਦੇ ਕਰਕੇ ਤਰੱਕੀ ਦੇਖ ਲਈਂ ਅਸੀਂ ਮੁੜਾਗੇ ਪੰਜਾਬ ਗੱਲ ਪੱਕੀ ਦੇਖ ਲਈ ਕੀ ਤੁਸੀਂ ਆਪ ਵੀ ਕਦੇ ਪੰਜਾਬ ਮੁੜਨਾ ਪੱਕੇ ਤੌਰ ਤੇ ਮੈਂ ਪਹਿਲੇ ਇਟਲੀ ਗਿਆ ਸੀ ਸਭ ਤੋਂ ਪਹਿਲਾਂ ਮੇਰੇ ਮਮ ਡੈਡ ਉੱਥੇ ਸੀਗੇ ਤੇ ਅਸੀਂ ਫੈਮਲੀ ਤੌਰ ਤੇ ਉੱਥੇ ਮੂਵ ਹੋ ਗਏ ਫਿਰ ਇੰਗਲੈਂਡ ਚਲੇ ਗਏ ਚਲੋ ਜਿੰਦਗੀ ਚਲ ਚੋ ਚੱਲਣਾ ਜਿਵੇਂ ਬੰਦਾ ਚੱਲਦਾ ਰਿਹਾ ਮੇਰਾ ਮੁੜਨਾ ਬਈ ਬਣਦਾ ਹੀ ਹੈ ਮੈਨੂੰ ਮੁੜਨਾ ਪੈਣਾ ਹੈ ਕਿਉਂਕਿ ਜੇ ਮੈਂ ਐਡੀ ਵੱਡੀ ਗੱਲ ਕਰਕੇ ਮੈਂ ਨਾ ਮੁੜਾ ਫਿਰ ਮੈਨੂੰ ਲੱਗਦਾ ਕਿ ਉਹ ਇਨਸਾਫ ਵਾਲੀ ਗੱਲ ਕੀ ਹੋਈ ਜਦੋਂ ਗਾਣਾ ਆਇਆ ਉਸ ਤੋਂ ਬਾਅਦ ਮੈਂ ਆਪਣੇ ਫਾਦਰ ਸਾਹਿਬ ਨਾਲ ਗੱਲ ਕੀਤੀ ਉਹ ਕਹਿੰਦੇ ਮੇਰੇ ਦੋਕ ਸਾਲ ਹੀ ਰਹਿਉਂਗਾ ਹੁਣ ਮੈਂ ਚਲ ਜਾਣਾ ਤੇ ਮੈਨੂੰ ਇਹ ਗੱਲ ਦੀ ਬੜੀ ਖੁਸ਼ੀ ਹੋਈ ਯਾਰ ਚਲੋ ਘਰ ਦੇ ਬੰਦੇ ਤਾਂ ਗੈਰ ਰਹੇ ਨੇ 90 ਦੇ ਦਿਹਾਕੇ 'ਚ ਹਨਾ ਸਾਡੇ ਦਬਾਬੇ ਤੋਂ ਆ ਮੈਂ ਗੜੀ ਹਨਾ ਤੇ ਜਦੋਂ ਦੀ ਮੈਂ ਸੁਰਤ ਸੰਭਾਲੀ ਆ ਮੈਂ ਕੋਠੀਆਂ ਦੇ ਜਹਾਜ਼ ਦੇਖੇ ਨੇ ਇਟ ਮੀਨਸ ਸਾਡੇ ਪਿੰਡ ਉਦੋਂ ਦੇ ਖਾਲੀ ਹੋਣ ਲੱਗ ਪਏ ਉਦੋਂ ਦੇ ਲੋਕ ਮੇਰੇ ਮੇਰੇ ਫਾਦਰ ਸਾਹਿਬ ਵੀ ਉਦੋਂ ਦੇ ਬਾਹਰ ਇਤਨੇ ਆਣੇ ਪੰਜਾਬ ਚ ਪੜਾਈ ਜਾਣ ਖਾਸ ਕਰਕੇ ਸ਼ੁਰੂ ਦੇ 5-7 ਸਾਲ ਤਾ ਜ਼ਰੂਰੀ ਹੈ ਤੇ ਮੇਰਾ ਵੀ ਇਹੀ ਸੋਚ ਹੈ ਇਹੀ ਹੈ ਕਿ ਮੈਂ ਕਿੱਦੇ ਕਰਾਂ। ਗਲਬ ਸਿੱਧੂ ਨਾਲ ਕਦੋਂ ਮੁਲਾਕਾਤ ਹੋਈ ਹੈ ਕਦੋਂ ਫਿਰ ਸਵਾਬੋ ਬਣਿਆ ਗਲਾਬ ਨੂੰ ਕਦੋਂ ਕਿਹਾ ਵੀ ਗਲਾਬ ਆ ਗਾਣਾ ਕਰ ਸਕਦੇ ਹੋ ਤੁਸੀਂ ਜਾਂ ਉਹਨੇ ਸਹਿਮਤੀ ਦੇ ਦਿੱਤੀ ਫਿਰ ਵੀ ਆ ਗਾਣਾ ਕਰੀਏ ਆਪਾਂ। ਗਲਾਬ ਭਾਈ ਨਾ ਸੁਣਦੇ ਗੱਲ ਬਈ ਮੈਂ ਕਿਹਾ ਬਈ ਗਾਣੇ ਕਿਵੇਂ ਲੱਗੇ ਕਈ ਗਾਣੇ ਭੇਜੇ ਸੀ। ਤੇ ਉਹ ਕਹਿੰਦਾ ਯਾਰ ਪੰਜਾਬ ਗਾਣਾ ਬਹੁਤ ਖਰਾ ਹੈ। ਹਾਂ ਤੇ ਜਿੰਨੇ ਉਹਦੇ ਆਲੇ ਦੁਆਲੇ ਵੀ ਬਾਈ ਦੇ ਯਾਰ ਮਿੱਤਰ ਬੈਠੇ ਸੀਗੇ ਉਹਨਾਂ ਨੇ ਸਾਰਿਆਂ ਨੇ ਕਿਹਾ ਪੰਜਾਬ ਦਾ ਗਾਣਾ ਬਹੁਤ ਨਵ ਜੈਜੀ ਬੀ ਦੇ ਨਾਲ ਵੀ ਗਾਣਾ ਆਇਆ ਸੀ ਤੁਹਾਡਾ ਹੋਰ ਵੀ ਕਈ ਆਰਟਿਸਟਾਂ ਕੇਐਸ ਮੱਖਣ ਉਹਨਾਂ ਨਾਲ ਵੀ ਗਾਣਾ ਆਇਆ ਸੀ ਵੇਡ ਕਰੀ ਜਾਂਦਾ ਇਹਦੋਂ ਬਾਬਾ ਗੋਰੀਏ ਸੁਣਨਾ ਕਿੱਥੋਂ ਰਹਿਜੇ ਬਣੀ ਮੱਝਾ ਗੋਰੀ ਮਲ ਬਈ ਕਿੱਥੋਂ ਛੱਡਦੇ ਆ ਮੋਮਬੱਤੀ ਪਰ ਤਖਤ ਹਲਾਉਂਦੀਆਂ ਨੇ ਘੂਰਾ ਸਾਡੀ ਅੱਖ ਦੀਆਂ ਨਵੇਂ ਮੁੰਡੇ ਰੀਸਾਂ ਕਰਦੇ ਵੱਲੋਂ ਤੇਰੇ ਜੱਟ ਦੀ ਜਿਵੇਂ ਮੈਨੂੰ ਲੱਗਦਾ ਇਹ ਜਿਹੜਾ ਗਾਣਾ ਮੇਰਾ ਪ੍ਰੋਪਰ ਪਹਿਲਾ ਗਲਿਕ ਹੋਇਆ ਸੀਗਾ ਜੈਜੀ ਭਾਜੀ ਵਾਲਾ ਗਾਣਾ ਤੁਹਾਡੇ ਮਾਮਾ ਜੀ ਵੀ ਜਿਵੇਂ ਬਹੁਤ ਪ੍ਰਸਿੱਧ ਕਲਾਕਾਰ ਨੇ ਜਸਵੀਰ ਗੁਣਾ ਚੌਰੀਆ ਤਾਂ ਉਹਨਾਂ ਦਾ ਵੀ ਇਫੈਕਟ ਹੈਗਾ ਤੁਹਾਡੇ ਤੇ ਪ੍ਰਭਾਵ ਹੈਗਾ ਉਹਨਾਂ ਦਾ ਮੈਂ ਨਹੀਂ ਮੰਨਦਾ ਮੇਰਾ ਸਾਰਾ ਕੁਝ ਸਿਸਟਮ ਹੀ ਗਾਣਿਆਂ ਦਾ ਉਹਨਾਂ ਕਰਕੇ ਹੈ ਜੈਜੀ ਵੀ ਨੇ ਭਾਣਜੇ ਦੇ ਔਰ ਮਾਮੇ ਦੇ ਵੀ ਗਾਣੇ ਗਾਏ ਮੈਨੂੰ ਲੱਗਦਾ ਇਕਲੌਤੇ ਬੰਦੇ ਹੋਵੋਗੇ ਤੁਸੀਂ ਹੈ ਇਹ ਤਾਂ ਚੀਜ਼ ਇਹ ਤਾਂ ਚੀਜ਼ ਸਹੀ ਗੱਲ ਆ ਬਈ ਪ੍ਰੋ ਪੰਜਾਬ ਟੀਵੀ ਦੇਖ ਰਹੇ ਹੋ ਤੁਸੀਂ ਮੈਂ ਹਾਂ ਵਿਕਰਮ ਸਿੰਘ ਰਿਵਰਸ ਮਾਈਗ੍ਰੇਸ਼ਨ ਦੀ ਗੱਲ ਬਹੁਤ ਹੋ ਰਹੀ ਹੈ ਬਹੁਤ ਸਾਰੇ ਲੋਕ ਇਹ ਕਹਿ ਰਹੇ ਕਿ ਅਸੀਂ ਵਿਦੇਸ਼ਾਂ ਦੇ ਵਿੱਚ ਕੰਮਕਾਜ ਕਰਕੇ ਵਾਪਸ ਮੁੜਾਂਗੇ ਕੁਝ ਲੋਕ ਪਿਛਲੇ ਦਿਨਾਂ ਦੇ ਵਿੱਚ ਮੁੜੇ ਵੀ ਔਰ ਬਹੁਤ ਚਰਚਾ ਹੋਈ ਕਿ ਲੋਕ ਪ੍ਰਵਾਸ ਕਰਦੇ ਆ ਜਿਹੜੇ ਔਰ ਉਹ ਕਦੇ ਵਾਪਸ ਨਹੀਂ ਮੁੜਦੇ ਕੀ ਬੰਦਾ ਜਦੋਂ ਘਰ ਛੱਡ ਕੇ ਜਾਂਦਾ ਕਿਹੜੇ ਹਾਲਾਤਾਂ 'ਚ ਜਾਂਦਾ ਚਾਵਾਂ ਦੇ ਨਾਲ ਕੋਈ ਘਰ ਨਹੀਂ ਛੱਡਣਾ ਚਾਹੁੰਦਾ ਹੁੰਦਾ ਇਹ ਗੱਲ ਮੈਂ ਇਸ ਲਈ ਕਰ ਰਿਹਾ ਕਿਉਂਕਿ ਪਿਛਲੇ ਦਿਨੀ ਗਾਣਾ ਆਇਆ ਗੁਲਾਬ ਸਿੱਧੂ ਦਾ ਔਰ ਉਹ ਲਿਖਿਆ ਬਹੁਤ ਕਮਾਲ ਦਾ ਨਵ ਗੜੀ ਵਾਲਾ ਰਾਈਟਰ ਨੇ ਇਸ ਗਾਣੇ ਦੇ ਉਹਨਾਂ ਨੇ ਲਿਖਿਆ ਨਵ ਗੜੀ ਵਾਲਾ ਸਾਡੇ ਨਾਲ ਜੁੜੇ ਹੋਇਆ ਉਹਨਾਂ ਨੇ ਗੱਲ ਇਸ ਗਾਣੇ ਬਾਰੇ ਵੀ ਕਰਾਂਗੇ ਕਿ ਬਹੁਤ ਸੋਹਣੇ ਅਲਫਾਜ਼ ਉਹਨਾਂ ਨੇ ਲਿਖਿਆ ਕਿਵੇਂ ਕਿੱਥੇ ਬੈਠ ਕੇ ਕਿਹੜੇ ਖਿਆਲਾਂ ਦੇ ਵਿੱਚ ਨਵ ਗੜੀ ਵਾਲੇ ਨੇ ਇਹ ਗਾਣਾ ਲਿਖਿਆ ਕਿਉਂਕਿ ਨਵ ਦੀ ਕਹਾਣੀ ਬੜੀ ਇੰਟਰਸਟਿੰਗ ਹੈ ਨਵ ਗੜੀ ਵਾਲਾ ਜਿਹਨੇ ਲਿਖਿਆ ਗਾਣਾ ਉਹ 7 ਸਾਲਾਂ ਦਾ ਸੀ ਨੌਜਵਾਨ ਜਦੋਂ ਆਪਣੇ ਪਰਿਵਾਰ ਦੇ ਨਾਲ ਉਹ ਵਿਦੇਸ਼ ਚਲਾ ਗਿਆ ਔਰ 7 ਸਾਲ ਦਾ ਨੌਜਵਾਨ ਸੀ ਜਦੋਂ ਵਿਦੇਸ਼ ਚਲਾ ਗਿਆ ਔਰ ਉਹਦੇ ਦਿਮਾਗ ਦੇ ਵਿੱਚ ਥਾਟ ਕਿਵੇਂ ਆਏ ਗੱਲਬਾਤ ਕਰਦੇ ਹਾਂ ਨਵ ਬਹੁਤ-ਬਹੁਤ ਸਵਾਗਤ ਹੈ ਪ੍ਰੋ ਪੰਜਾਬ ਥੈਂਕ ਯੂ ਭਾਈ ਵਿਕਰਮ ਭਾਈ ਥੈਂਕ ਯੂ ਸੋ ਮਚ ਸਾਰੇ ਦਰਸ਼ਕਾਂ ਨੂੰ ਪ੍ਰੋ ਪੰਜਾਬ ਟੀਵੀ ਦੇਖ ਰਹੇ ਹਨ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਨਾਓ ਪਹਿਲਾਂ ਤਾਂ ਗਾਣੇ ਤੇ ਚਰਚਾ ਕਰਦੇ ਹਾਂ ਉਸ ਤੋਂ ਬਾਅਦ ਫਿਰ ਗੱਲਬਾਤ ਕਰਦੇ ਹਾਂ ਕਿਉਂਕਿ ਜੈਜ਼ੀ ਬੀ ਦਾ ਵੀ ਗਾਣਾ ਬਹੁਤ ਕਮਾਲ ਦਾ ਸੀ ਜਿਹੜਾ ਤੁਹਾਡਾ ਹੀ ਲਿਖਿਆ ਹੋਇਆ ਸੀਗਾ ਉਹ ਕਿ ਨਵੇਂ ਮੁੰਡੇ ਰੀਸਾਂ ਕਰਦੇ ਬਿੱਲੋ ਤੇਰੇ ਜੱਟ ਦੀਆਂ ਹੋਰ ਕੀ ਇਸ ਮੱਖਣ ਦੇ ਵੀ ਹੋਰ ਵੀ ਕਾਫੀ ਗਾਣੇ ਨਵਦੇ ਆਏ ਆਪ ਵੀ ਨਵਨੇ ਗਾਣੇ ਗਾਏ ਆ ਨਾਓ ਪਹਿਲਾਂ ਗੱਲ ਇਸੇ ਤੇ ਹੀ ਕਰਦੇ ਹਾਂ ਕਿ ਗਾਣਾ ਲਿਖਿਆ ਇਹ ਥੌਟ ਕਿਵੇਂ ਦਿਮਾਗ ਦੇ ਵਿੱਚ ਸੀਗਾ ਆ ਜੇ ਆਪਾਂ ਮੋੜਾਗੇ ਪੰਜਾਬ ਦੀ ਖਾਸ ਤੌਰ ਤੇ ਗੱਲ ਕਰੀਏ ਬਾਈ ਉਹ ਇਵੇਂ ਸੀਗਾ ਕਿ ਅਸੀਂ ਇੱਕ ਨਾ ਮੁੰਡੇ ਦੀ ਵੀਡੀਓ ਚੱਲੀ ਸੀਗੀ ਤੇ ਮਸੀਂ ਮੋੜਾਗੇ ਪੰਜਾਬ ਬਾਈ ਪੰਜਾਬ ਨਹੀਂ ਛੱਡਦੇ ਬਾਈ ਮੈਨੂੰ ਲੱਗਦਾ ਬ੍ਰਿੰਟਾਣਾ ਤੇ ਉਹ ਵੀਡੀਓ ਨੇ ਮੇਰੇ ਤੇ ਅਸਰ ਬਹੁਤ ਦਿਖਾਇਆ ਉਹ ਚੀਜ਼ ਰਹਦੀ ਉਹਦੇ ਡਾਇਲੋਗ ਬੋਲੇ ਹੋਏ ਨੇ ਨਾ ਤੇ ਉਹ ਚੀਜ਼ ਮੇਰੇ ਥੋਟ ਚ ਘੁੰਮਦੀ ਰਹੀ ਸੀ ਕੈਨੇਡਾ ਨੂੰ ਜਾ ਰਹੇ ਸੀਗੇ ਹੂੰ ਤੇ ਡਰਾਈਵ ਕਰਕੇ ਅਮਰੀਕਾ ਤੋ ਤੇ ਉਦੋਂ ਮੈਂ ਤੇ ਮਨਪ੍ਰੀਤ ਮੇਰਾ ਫਰੈਂਡ ਅਸੀਂ ਇਕੱਠੇ ਸੀਗੇ ਤੇ ਉਹ ਗੱਲਾਂ-ਗੁੱਲਾਂ ਕਰਨ ਲੱਗ ਪਏ ਤੇ ਇੱਕ ਮੇਰੇ ਜ਼ਿਹਨ 'ਚ ਹਮੇਸ਼ਾ ਹੀ ਰਿਹਾ ਪੰਜਾਬ ਦਾ ਪਤਾ ਨਹੀਂ ਭਾਵੇਂ ਮੈਂ ਛੋਟਾ ਹੁੰਦਾ ਵੀ ਆ ਗਿਆ ਪਰ ਮੈਨੂੰ ਉਹ ਗਲੀਆਂ ਉਹ ਚੀਜ਼ਾਂ ਮੈਨੂੰ ਆਪਣੇ ਆਪ ਨੂੰ ਚੰਗੀਆਂ ਲੱਗਦੀਆਂ ਨੇ ਮੈਂ ਉਹਨਾਂ ਤੋਂ ਕਦੇ ਟੁੱਟ ਜਾ ਨਹੀਂ ਸਕਿਆ ਜੇ ਕਿ ਇਹ 100% ਹੈ ਨਾ ਹੁੰਦਾ ਨਹੀਂ ਇਹ ਬੰਦਾ ਬਾਹਰ ਆ ਕੇ ਕਹਿੰਦਾ ਯਾਰ ਕੋਈ ਨਹੀਂ ਠੀਕ ਹੈ ਇੱਥੇ ਸਹੀ ਹੈ ਜ਼ਿੰਦਗੀ ਚੱਲੀ ਜਾਂਦੀ ਆਪਣਾ ਕੰਮ-ਕਾਰ ਕਰੀ ਜਾਂਦੇ ਹੋ ਤੇ ਉਹਦਾ ਮੋ ਉਹ ਚੀਜ਼ਾਂ ਦਾ ਤੇ ਉਹ ਮੇਰੇ ਤੇ ਅਸਰ ਬਹੁਤ ਜ਼ਿਆਦਾ ਦਿਖਾਉਣ ਲੱਗ ਪਿਆ ਸੀਗਾ ਇੱਕ ਜਿਹੜੀ ਵਾਰ ਉਜਰੇ ਪ੍ਰਾਣੀਆਂ ਪ੍ਰਾਣੇ ਲੋਕ ਆਏ ਨੇ ਉਹ ਤਾਂ ਵਧੀਆ ਸੈੱਟ ਨੇ ਕਾਫੀ ਹੱਦ ਤੱਕ ਪਰ ਜਿਹੜੇ ਬਈ ਸਟੂਡੈਂਟ ਰਹੇ ਉਹ ਕਈ ਬਹੁਤ ਜ਼ਿਆਦਾ ਤੰਗ ਰਹੇ ਹੂੰ ਤੇ ਉਹ ਮੈਨੂੰ ਲੱਗਦਾ ਕਿ ਉਹ ਉਹ ਸਾਰਿਆਂ ਦੀ ਥਿੰਕ ਹੈ ਗਾਏ ਤੇ ਇਹ ਮੈਸੀ ਕਾਨਫਰੈਂਸ ਅਚ ਕੌਲਾਂ ਤੇ ਜਦੋਂ ਹੋਈ ਤਾਂ ਕਦੇ ਅਸੀਂ ਗੱਲ ਕਰਦੇ ਤੇ ਬਹੁਤੇ ਮੁੰਡੇ ਵਿੱਚ ਉਹ ਇਹ ਕਹਿੰਦੇ ਨੇ ਕਿ ਅਸੀਂ ਯਾਰ ਵਾਪਸ ਜਾਣਾ ਤੇ ਉਹ ਥੋੜ ਉੱਥੇ ਹੀ ਕਦੇ ਉਹ ਨਿਕਲ ਕੇ ਬਈ ਆਇਆ ਬਾਕੀ ਤੁਹਾਡੇ ਸਾਹਮਣੇ ਹੂੰ ਔਰ ਗੁਲਾਬ ਸਿੱਧੂ ਨਾਲ ਮੁਲਾਕਾਤ ਪਹਿਲਾਂ ਤੇ ਜਾਣਦੇ ਸੀ ਇੱਕ ਦੂਜੇ ਨੂੰ ਫਿਰ ਗੁਲਾਬ ਸਿੱਧੂ ਨੇ ਗਾਇਆ ਗਾਣਾ ਵਧੀਆ ਚਰਚਾ ਦੇ ਵਿੱਚ ਟ੍ਰੈਂਡਿੰਗ ਦੇ ਵਿੱਚ ਚੱਲ ਰਿਹਾ ਹਾਂਜੀ ਗਲਾਬ ਬਾਈ ਨੂੰ ਐਵੇਂ ਸਹੀ ਗਲਾਬ ਬਾਈ ਨੂੰ ਮੈਂ ਬਹੁਤ ਪੁਰਾਣਾ ਜਾਣਦਾ ਵੈਸੇ ਪਰ ਮੇਰਾ رابطہ ਟੁੱਟ ਗਿਆ ਸੀਗਾ ਵਿੱਚ ਤੇ ਉਹਨੂੰ ਉਹ رابطہ ਕਰਾਉਣ ਵਾਲਾ ਮੇਰਾ ਮਿੱਤਰ ਆ ਜਿਹੜਾ ਜਿਹਦੀ ਮੈਂ ਗੱਲਾਂ ਹੀ ਕਰਦਾ ਸੀਗਾ ਮਨਪ੍ਰੀਤ ਹਨਾ ਮਨਪ੍ਰੀਤ ਬਾਈ ਤੇ ਉਹ ਉਹਨਾਂ ਨੇ رابطہ ਕਰਵਾਇਆ ਸੀ ਗਾਣੇ ਗਲਾਬ ਦੇ ਕਰੀ ਜਾਂਦੇ ਸੀਗੇ ਵਾਪਸ ਪ੍ਰੋਜੈਕਟ ਜੇ ਉਹਨਾਂ ਦੇ ਵਿੱਚ ਹੀ ਇਹੀ ਗਾਣੇ ਸੀਗਾ ਇੱਕ ਮੋੜਾਂਗੇ ਪੰਜਾਬ ਤੇ ਉਹਨਾਂ ਦੇ ਫਸਾਦ ਕੇ ਫਿਰ ਸਾਡੀ ਦੁਆਰਾ ਗੱਲਬਾਤ ਹੋਈ ਫਿਰ ਮੈਂ ਇੰਡੀਆ ਮਿਲਿਆ ਵੀ ਬਾਈ ਨੂੰ ਤੇ ਇਦਾਂ ਗੱਲਬਾਤ ਕਰਕੇ ਗਾਣਾ ਡਨ ਹੋ ਗਿਆ ਹੋਰ ਵੀ ਗਾਣੇ ਆ ਰਹੇ ਆ ਹਾਂਜੀ ਗੁਲਾਬ ਬਾਈ ਨੇ ਮੈਂ ਗਾਣੇ ਕਰ ਰਹੇ ਆ ਵੀਰੇ ਹੋਰ ਅੱਗੇ ਤੋਂ ਅੱਗੇ ਕਰੀ ਜਾਵਾਂਗੇ ਪਰਮਾਤਮਾ ਮੇਰ ਕਰੇ ਰੈਡੀ ਵੀ ਨੇ ਦੋ ਤਨ ਅੱਗੇ ਹੋਰ ਵੀ ਪਲਾਨ ਹੈਗਾ ਫਿਲਹਾਲ ਮੈਂ ਗੁਲਾਬ ਬਾਈ ਨਾਲ ਹੀ ਕਰ ਰਿਹਾ ਨਾ ਮੈਂ ਇਹ ਜਾਨਣਾ ਚਾਹ ਰਿਹਾ 7 ਸਾਲਾਂ ਦਾ ਮੁੰਡਾ ਸੀ ਨਾ ਤੁਸੀਂ 7 ਸਾਲਾਂ ਦੇ ਸੀਗੇ ਜਦੋਂ ਗਏ ਤੁਸੀਂ ਗਏ ਕਿਵੇਂ ਮੈਂ ਪਹਿਲਾਂ ਇਹ ਵੀ ਜਾਨਣਾ ਚਾਹੁੰਨਾ ਔਰ ਕੀ ਤੁਸੀਂ ਆਪ ਤੇ ਗਾਣਾ ਲਿਖਤਾ ਕਿ ਮੁੜਾਂਗੇ ਪੰਜਾਬ ਗੱਲ ਪੱਕੀ ਦੇਖਿਓ ਹਨਾ ਔਰ ਕੀ ਤੁਸੀਂ ਆਪ ਵੀ ਕਦੇ ਪੰਜਾਬ ਮੁੜਨਾ ਪੱਕੇ ਤੌਰ ਤੇ ਮੈਂ ਤੁਹਾਨੂੰ ਇਹਦੀ ਤੰਗੀ ਤਾਂ ਮੈਂ ਤੁਹਾਨੂੰ ਵਿਸਥਾਰ ਨਾਲ ਦੱਸਣਾ ਇਹਦਾ ਕਿ ਮੇਰੇ ਚਲੋ ਮੈਂ ਪਹਿਲਾਂ ਇਟਲੀ ਗਿਆ ਸੀ ਸਭ ਤੋਂ ਪਹਿਲਾਂ ਮੇਰੇ ਮਮ ਡੈਡ ਉੱਥੇ ਸਕੇ ਤੇ ਅਸੀਂ ਫੈਮਿਲੀ ਤੌਰ ਤੇ ਸੀ ਉੱਥੇ ਮੂਵ ਹੋ ਗਏ ਫਿਰ ਇੰਗਲੈਂਡ ਚਲੇ ਗਏ ਚਲੋ ਜ਼ਿੰਦਗੀ ਚੱਲ ਉਸੋ ਚੱਲਣਾ ਜਿਵੇਂ ਬੰਦਾ ਚੱਲਦਾ ਰਿਹਾ ਮੇਰਾ ਮੋੜਨਾ ਬਈ ਬਣਦਾ ਹੀ ਹੈ ਮੈਨੂੰ ਮੋੜਨਾ ਪੈਣਾ ਹੈ ਕਿਉਂਕਿ ਜੇ ਮੈਂ ਐਡੀ ਵੱਡੀ ਗੱਲ ਕਰਕੇ ਮੈਂ ਨਾ ਮੁੜਾ ਫਿਰ ਮੈਨੂੰ ਲੱਗਦਾ ਕਿ ਉਹ ਇਨਸਾਫ ਵਾਲੀ ਗੱਲ ਨਹੀਂ ਹੋਈ ਜੇ ਆਪਾਂ ਹੋਰਾਂ ਨੂੰ ਕਹੀ ਜਾਈਏ ਤੇ ਆਪ ਨਾ ਮੁੜ ਗਏ ਨਾ ਤੇ ਬਸ ਉਹ ਜਿੱਦੋ ਜਹਿ ਚ ਲੱਗੇ ਹੋਏ ਆ ਕਿ ਜਲਦੀ ਸੌਟ ਆਊਟ ਹੋਵੇ ਤੇ ਨਿਕਲ ਜਾਈਏ ਜਰ ਮੜ ਜਾਈਏ ਜਾਂ ਕੁਛ ਐਵੇਂ ਦਾ ਕਰ ਲਈਏ ਕਿ ਜ਼ਿਆਦਾ ਰਹਿ ਆਈ ਉੱਥੇ ਜਾਵੇ ਇਹਨਾਂ ਮੁਲਕਾਂ ਚ ਘਟ ਰਿਹਾ ਜਾਵੇ ਬਾਕੀ ਕਰਨ ਵਾਲਾ ਪਰਮਾਤਮਾ ਹੈ ਬਈ ਕੋਸ਼ਿਸ਼ ਜ਼ਰੂਰ ਹੈ ਕਿ ਮੈਂ ਜਲਦੀ ਇਹ ਇਹ ਚੀਜ਼ ਨੂੰ ਕਰ ਦਵਾ ਤੇ ਮੈਂ ਕਰਾਂਗਾ ਬਈ ਜ਼ਰੂਰ ਕਿਉਂਕਿ ਮੈਂ ਆਪਣੇ ਜਦੋਂ ਗਾਣਾ ਆਇਆ ਉਸ ਤੋਂ ਬਾਅਦ ਮੈਂ ਆਪਣੇ ਫਾਦਰ ਸਾਹਿਬ ਨਾਲ ਗੱਲ ਕੀਤੀ ਤੇ ਉਹ ਕਹਿੰਦੇ ਮੈਂ ਤਾਂ ਦੋਕ ਸਾਲ ਹੀ ਰਹਾਂਗਾ ਹੁਣ ਮੈਂ ਚਲ ਜਾਣਾ ਤੇ ਮੈਨੂੰ ਇਹ ਗੱਲ ਦੀ ਬੜੀ ਖੁਸ਼ੀ ਹੋਈ ਕਿ ਯਾਰ ਚਲੋ ਘਰ ਦੇ ਬੰਦੇ ਤਾਂ ਗੈਰ ਰਹੇ ਨੇ ਮੰਮੀ ਰੈਡੀ ਤੇ ਖਾਸ ਕਰਕੇ ਨਾ ਸੂਲ ਵਧੀਆ ਲੱਗਾ ਔਰ ਤੁਹਾਡੇ ਬਾਕੀ ਦੇ ਪਰਿਵਾਰਕ ਮੈਂਬਰ ਕਿ ਉਹ ਰਾਜੀ ਹੈ ਕਿਉਂਕਿ ਜੇ ਮੰਮੀ ਡੈਡੀ ਮਾਤਾ ਪਿਤਾ ਜੇ ਰਾਜੀ ਹੈ ਤਾਂ ਫਿਰ ਤਾਂ ਠੀਕ ਹੈ ਬੰਦਾ ਬਾਕੀਆਂ ਨੂੰ ਕਨਵਿੰਸ ਕਰ ਲੈਂਦਾ ਬਾਕੀ ਹਾਜ਼ਿਰ ਮੇਰੇ ਮੇਰੀ ਵਾਈਫ ਆ ਤੇ ਉਹ ਵੀ ਮੰਨਦੀ ਹੈ ਜਾਣ ਨੂੰ ਸੋ ਚੰਗੀ ਗੱਲ ਆ ਉਹਨੂੰ ਕੋਈ ਦਿੱਕਤ ਨਹੀਂ ਕੀ ਬਸ ਅਸੀਂ ਬੰਦਾ ਸਿਕਿਉਰ ਹੋ ਜਾਵੇ ਇੱਕ ਵਾਰੀ ਹੈ ਨਾ ਉਹ ਸਿਸਟਮ ਜੇ ਚਲਾ ਲਵੇ ਕਿ ਇਹ ਨਾ ਹੋਵੇ ਕਿ ਆਪਾਂ ਉੱਥੇ ਜਾ ਕੇ ਵੀ ਤੰਗ ਹੋ ਜਾਈਏ ਜਾਂ ਸਿਸਟਮ ਨਾ ਬਣੇ ਪਰ ਜਾਓ ਜ਼ਰੂਰ ਉਹ ਮੋੜਨਾ ਜ਼ਰੂਰ ਪੈਣਾ ਸਾਨੂੰ ਕਿਉਂਕਿ ਮੈਂ ਗੱਲ ਕਰਦਾ ਕਿ ਮੈਂ ਜਦਾਂ 90 ਦੇ ਦਿਹਾਕੇ ਚ ਹਨਾ ਸਾਡੇ ਦਬਾਬੇ ਤੋਂ ਆ ਮੈਂ ਗੜੀ ਹਨਾ ਤੇ ਜਦੋਂ ਵੀ ਮੈਂ ਸੁਰਤ ਸੰਭਾਲੀ ਮੈਂ ਕੋਠੀਆਂ ਤੇ ਜਹਾਜ਼ ਦੇਖੇ ਰਹੇ ਬਣਦੇ ਇਟ ਮੀਨਸ ਸਾਡੇ ਪਿੰਡ ਉਦੋਂ ਦੇ ਖਾਲੀ ਹੋਣ ਲੱਗ ਪਏ ਉਦੋਂ ਦੇ ਲੋਕ ਮੇਰੇ ਮੇਰੇ ਫਾਦਰ ਸਾਹਿਬ ਵੀ ਉਦੋਂ ਦੇ ਬਾਹਰ ਦਬਾਬਾ ਪੈਚਰ ਤੋਂ ਬਾਹਰ ਤੇ ਹੁਣ ਜਦੋਂ ਅਸੀਂ ਉਹਨਾਂ ਪਿੰਡਾਂ ਚ ਆਪਣੇ ਪਿੰਡਾਂ ਚ ਜਾਂਦੇ ਆ ਭਾਈ ਤੇ ਕਿਤੇ ਤਿੱਖੀਆਂ ਦੁਪਹਿਰਾਂ ਚ ਜਦੋਂ ਤੁਸੀਂ ਤੁਰਦੇ ਹੋ ਉਹਨਾਂ ਗਲੀਆਂ ਚੋਂ ਖੌਫ ਆਉਂਦਾ ਯਾਰ ਕੋਠੀਆਂ ਵੱਡੀਆਂ ਵੱਡੀਆਂ ਜਿੰਦੇ ਲੱਗੇ ਹੋਏ ਨੇ ਹਨਾ ਕੋਈ 50 ਲੱਖ ਨੂੰ ਜਿੰਦਾ ਹੈ ਕੋਈ ਕਰੋੜ ਨੂੰ ਜਿੰਦਾ ਹੈ ਤੇ ਉਹ ਜਹਾ ਆਪਣੇ ਉੱਤੇ ਪ੍ਰਵਾਸੀ ਭਰਾ ਰਹੇ ਰਹੇ ਨੇ ਹੁਣ ਤੇ ਪਰ ਪਿੰਡ ਸੁੰਨੇ ਹੋਏ ਨੇ ਬਹੁਤ ਜ਼ਿਆਦਾ ਇੱਧਰ ਖਾਸ ਕਰਕੇ ਦੁਆਬਾ ਏਰੀਆ ਦਾ ਜਲੰਧਰ ਸਾਈਡ ਨਵਾਂ ਸ਼ਹਿਰ ਏਰੀਆ ਦਾ ਕਈ ਪਿੰਡ ਇਦਾਂ ਦੇ ਕਿ ਉਹ ਆਪਣੇ ਆਪ ਨੂੰ ਲੱਗਦਾ ਕਿ ਯਾਰ ਇਹ ਤਾਂ ਕੰਮ ਖਰਾਬ ਹੈ ਹੂੰ ਪਰ ਕਈ ਵਾਰ ਬੰਦੇ ਇਹ ਸੋਚਦੇ ਆ ਕਿ ਯਾਰ ਉੱਥੇ ਇਹਨਾਂ ਦਾ ਕੰਮ ਸੈੱਟ ਨਹੀਂ ਆਇਆ ਇਸ ਕਰਕੇ ਵਾਪਸ ਭੱਜੇ ਆਉਂਦੇ ਆ ਜਾਂ ਕੰਮ ਕਾਜ ਉੱਥੇ ਸੈੱਟ ਕਰ ਲਿਆ ਨਾ ਤੁਸੀਂ ਕੰਮ ਕਾਜ ਸੈੱਟ ਆ ਭਈ ਇਵੇਂ ਕੋਈ ਚੱਕਰ ਨਹੀਂ ਹੈਗਾ ਦੇਖੋ ਬਾਹਰਲੇ ਮੁਲਕ ਜਾ ਕੇ ਕੀ ਹੈ ਜੇ ਤੁਸੀਂ ਜੇ ਤੁਹਾਡਾ ਆਪਣਾ ਕੰਮਕਾਰ ਸੈੱਟ ਨਹੀਂ ਹੈਗਾ ਮੈਨੂੰ ਤਾਂ ਹੁਣ ਇੰਨੇ ਇੰਨੇ ਚੇਰੇ ਹੋ ਗਏ ਨਾ ਮੇਰੇ ਕੋਲ ਤਾਂ ਪੀਪਰਵਰਕ ਹੈਗਾ ਸਾਰਾ ਕੁਝ ਹੈਗਾ ਇੱਥੇ ਤੁਸੀਂ ਆਪਣਾ ਦਿਹਾੜੀ ਕਰਦੇ ਹੋ ਤੁਸੀਂ ਕੋਈ ਵੀ ਤੁਸੀਂ ਟਰੱਕ ਚਲਾਉਨੇ ਹੋ ਜਾਂ ਕੁਝ ਵੀ ਕਰਦੇ ਹੋ ਹਨ ਤੇ ਉਹ ਤੁਹਾਡਾ ਕੰਮਕਾਰ ਸੈਟ ਹੀ ਹੁੰਦਾ ਕੋਈ ਐਡਾ ਇਸ਼ੂ ਨਹੀਂ ਹੁੰਦਾ ਸਾਰੇ ਮੁੰਡੇ-ਮੁੰਡੇ ਇਹੀ ਕਰਦੇ ਨੇ ਜੇ ਜ਼ਰੂਰੀ ਨਹੀਂ ਕਿ ਤੁਹਾਡਾ ਬਿਜ਼ਨਸ ਸੈੱਟ ਹੋਵੇ ਜਾਂ ਹੋਵੇ ਜਾਂ ਹੋਵੇ ਪਰ ਪੰਜਾਬ ਨੂੰ ਮੁੜਨਾ ਯਾਰ ਇਹ ਇਹ ਦੌੜ ਨਹੀਂ ਹੈਗੀ ਕਿ ਕਿ ਕੰਮਕਾਰ ਕਰਕੇ ਜਾਣਾ ਹੈ ਉਹ ਤਾਂ ਸਾਡਾ ਮੈਨੂੰ ਲੱਗਦਾ ਕਿ ਸਾਡਾ ਸਾਡਾ ਫਰਜ ਹੈ ਉਹ ਇੱਕ ਇੱਕ ਮੈਨੂੰ ਇਹੋ ਜਿਹਾ ਲੱਗਣ ਲੱਗ ਪਿਆ ਸਿਸਟਮ ਹਨਾ ਮੈਨੂੰ ਇਹ ਨਹੀਂ ਹੈਗਾ ਕਿ ਹੁਣ ਮੈਨੂੰ ਜਦੋਂ ਬਾਹਰਲੇ ਮੁਲਕਾਂ ਦਾ ਕਿ ਇੱਥੇ ਗੱਡੀਆਂ ਵਧੀਆਂ ਮਿਲ ਜਾਂਦੀਆਂ ਨੇ ਇੱਥੇ ਉਹ ਵਧੀਆਂ ਮਿਲ ਜਾਂਦੀਆਂ ਨੇ ਤੇ ਉਹ ਚੀਜ਼ਾਂ ਕਰਕੇ ਮੈਨੂੰ ਚਾਹਨਾ ਕਿ ਠੀਕ ਆ ਤੁਸੀਂ ਥੋੜੇ ਜਿਹੀ ਲੋਪਰ ਵਗੈਰ ਉਹ ਕਿੰਨੀ ਸੋਹਣੀ ਚੀਜ਼ ਆ ਯਾਰ ਤੁਸੀਂ ਸਵੇਰੇ ਉੱਠਦੇ ਹੋ ਤੇ ਪਾਟੀ ਸਿੰਘ ਬੋਲਦਾ ਉਹ ਕਿੰਨੀ ਸੋਹਣੀ ਚੀਜ਼ ਆ ਹੂੰ ਤੇ ਕਿਹੋ ਜੀ ਧਰਤੀ ਹੈ ਇੱਕ ਦੁਨੀਆ ਦੇ ਇੱਕੋ ਜੀ ਧਰਤੀ ਹੈ ਮੈਂ ਗੱਲ ਕਰੀ ਜਾਂਦਾ ਸੀ ਆਪਣੇ ਯਾਰਾਂ ਦੋਸਤਾਂ ਨਾਲ ਵੀ ਕਿ ਤੁਹਾਨੂੰ ਕਿਸੇ ਚੀਜ਼ ਦਾ ਫਿਕਰ ਹੀ ਨਹੀਂ ਹੈ ਨੀ ਰੋਟੀ ਬਣੀ ਤੁਹਾਨੂੰ ਮਿਲ ਜਾਣਾ ਤੇ ਇੰਨੇ ਜੋਗੇ ਤਾਂ ਆਪਾਂ ਹੈਗੇ ਨਹੀਂ ਆ ਕਿ ਆਪਾਂ ਆਪਣਾ ਸਿਸਟਮ ਚਲਾ ਲਾਂਗੇ ਇੰਨੇ ਤਾਂ ਨਹੀਂ ਰਹੇ ਹੋਏ ਬਾਹਰ ਰਹਿ ਕੇ ਦੇਖ ਲੈ ਇੱਥੇ ਵੀ ਕੋਈ ਮਿਹਨਤ ਹੀ ਕਰਦੇ ਆ ਪਰ ਉੱਥੇ ਚਲੋ ਠੀਕ ਹੈ ਜੇ ਆਪਾਂ ਕਹਿੰਦੇ ਕਿ ਸਾਡੇ ਤੋਂ ਉਹ ਮਿਹਨਤ ਨਹੀਂ ਹੋਣੀ ਜਾਂ ਨਹੀਂ ਹੁਣ ਕਰਤਾ ਕੋ ਸਾਰਾ ਕੁਝ ਹੀ ਸਕਦੇ ਆ ਪਰ ਤੁਸੀਂ ਆਪਣਾ ਸਿਸਟਮ ਤਾਂ ਇਹੋ ਜਿਹਾ ਬਣਾਉਣ ਦੀ ਕੋਸ਼ਿਸ਼ ਕਰੋ ਕਿ ਆਪਾਂ ਉੱਥੇ ਜਾ ਸਕੀਏ ਜਿਵੇਂ ਆਪਾਂ ਜਦੋਂ ਜਦ ਕਰਦੇ ਆ ਜਿਵੇਂ ਸਾਡੀ ਜਦੋਂ ਜਦ ਚੱਲਦੀ ਹੈ ਬਾਹਰ ਆਉਣ ਨੂੰ ਕਿ ਯਾਰ ਆਹ ਵੀਜ਼ਾ ਨਹੀਂ ਲੱਗਦਾ ਅਸੀਂ ਆਹ ਕਰ ਲਈਏ ਫੁਲਾਨੇ ਏਜੰਟ ਕੋਲ ਚੱਲ ਜਾਈਏ ਉਹੀ ਜਦੋਂ ਜਿਹੜਾ ਸਾਨੂੰ ਇਹ ਕਰਨਾ ਚਾਹੀਦਾ ਆ ਕਿ ਅਸੀਂ ਵਾਪਸ ਵੀ ਜਾਣਾ ਹੈ ਉਹੀ ਜਦੋਂ ਜਦ ਸਾਨੂੰ ਅੱਗੇ ਇੱਥੇ ਕਰਨੀ ਚਾਹੀਦੀ ਆ ਕਿ ਜਿਹੜੀ ਜਦੋਂ ਜਦ ਅਸੀਂ ਇੱਥੇ ਆਉਣ ਲਈ ਕਰਦੇ ਸੀ ਉਹੀ ਜਦੋਂ ਜਦ ਸਾਨੂੰ ਵਾਪਸ ਜਾਣ ਲਈ ਕੀਤੀ ਕਰਨੀ ਚਾਹੀਦੀ ਆ ਜੇ ਤੁਹਾਡਾ 10 ਲੱਖ ਲੱਗਾ ਹੈ 20 ਲੱਖ ਲੱਗਾ ਹੈ ਉਹਨੂੰ ਸਾਈਡ ਤੇ ਕੱਢ ਕੇ ਉੱਥੋਂ ਸਿਕਿਉਰ ਇੱਕ ਹੋਰ ਤੁਸੀਂ ਆਪਣੀ ਅਮਾਉਂਟ ਜੋੜ ਕੇ ਆਪਣਾ ਮਾਈਂਡ ਸੈਟ ਬਣਾ ਕੇ ਤੁਹਾਨੂੰ ਜਾਣਾ ਚਾਹੀਦਾ ਮੈਨੂੰ ਇਹ ਲੱਗਦਾ ਬਾਕੀ ਇੱਥੇ ਤਾਂ ਨਵ ਦੌੜੇ ਲੱਗੀ ਹੋਈ ਆ ਆਈਲੈਂਡ ਸੈਂਟਰ ਖੁੱਲੇ ਹੋਏ ਆ ਔਰ ਉੱਥੇ ਹੀ ਇਮੀਗ੍ਰੇਸ਼ਨ ਏਜੰਟਾਂ ਦੇ ਦਫ਼ਤਰ ਖੁੱਲੇ ਹੋਏ ਆ ਜ਼ਬਰਦਸਤ ਤਰੀਕੇ ਦੇ ਨਾਲ ਪਿੰਡਾਂ 'ਚ ਵੀ ਖੁੱਲਣ ਲੱਗੇ ਹੋਣ ਤਾਂ ਤੁਹਾਨੂੰ ਸ਼ਾਇਦ ਧਿਆਨ ਹੋਵੇ ਤਾਂ ਔਰ ਹਾਂਜੀ ਇੱਥੋਂ ਇਹ ਰੇਸ ਲੱਗੀ ਆ ਬਾਹਰ ਵੀ ਕਰਾਓ ਜਲਦੀ ਤੇ ਜਵਾਕ ਨੂੰ ਬਾਹਰ ਭੇਜੋ ਤੁਹਾਡੇ ਬੱਚੇ ਕੀ ਵਿਦੇਸ਼ ਰਹਿਣਾ ਪਸੰਦ ਕਰਨਗੇ ਉੱਥੇ ਪੜਨਗੇ ਜਾਂ ਬੱਚਿਆਂ ਲਈ ਸੈਟਲਮੈਂਟ ਦੇਖਿਆ ਵੀ ਬੱਚੇ ਉੱਥੇ ਪੜਾ ਲੈਣੇ ਆ ਔਰ ਆਪ ਇੰਡੀਆ ਚਲੇ ਜਾਣਾ ਬਈ ਮੇਰੀ ਮੇਰੀ ਫਿਲਹਾਲ ਯਾਨੀ ਕਿ ਮੇਰੇ ਮੇਰੇ ਦਿਮਾਗ 'ਚ ਪਹਿਲਾਂ ਤੋਂ ਰਹਿ ਕੇ ਜਦੋਂ ਵੀ ਹਨਾ ਬੱਚਿਆਂ ਵਾਲੀ ਗੱਲ ਆਈ ਕਦੇ ਵੀ ਤੇ ਮੇਰੇ ਤਾਂ ਪਹਿਲਾਂ ਤਾਂ ਮੇਨੇ ਇਹ ਸੋਚਿਆ ਹੋਇਆ ਹੈ ਕਿ ਜੇ ਸ਼ੁਰੂ ਉਹਨਾਂ ਦੀ ਜਿਹੜੀ ਪੜ੍ਹਾਈ ਹੈ ਉਹ ਪੰਜਾਬ 'ਚ ਹੀ ਕੀਤੀ ਜਾਣੀ ਚਾਹੀਦੀ ਓਕੇ ਉਹਦਾ ਰੀਜ਼ਨ ਇਹ ਆ ਕਿ ਜਿਹੜੀ ਤੁਸੀਂ ਜਿਹੜੀ ਤੰਗੀ ਤੁਸੀਂ ਪੰਜਾਬ 'ਚ ਦੇਖ ਲੈਣੀ ਹੈ ਜਿਹੋ ਜਿਹੇ ਵਤੀਰਾ ਤੁਸੀਂ ਸਵਾਲ ਲੋਕਾਂ ਦਾ ਪੰਜਾਬ 'ਚ ਦੇਖ ਲੈਣਾ ਉਹ ਜਿਹੜੇ ਤੁਹਾਨੂੰ ਉਹ ਮਤ ਜਿਹੜੀ ਉੱਥੋਂ ਮਿਲ ਜਣੀ ਉਹ ਤੁਹਾਨੂੰ ਦੁਨੀਆ ਦੇ ਕਿਸੇ ਕੋਨੇ 'ਚ ਨਹੀਂ ਮਿਲਣੀ ਹੂੰ ਜੇ ਤੁਸੀਂ ਨਿਆਣੇ ਮੈਨੂੰ ਸਾਰਾ ਕੁਝ ਦੇਣ ਲੱਗ ਪਏ ਉਹਨੂੰ ਉਹਦੇ ਉਹਦੇ ਜੰਮ ਦੇ ਅਨੁਸਾਰਾ ਕੁਝ ਉਹਦੇ ਕੋਲ ਹੈ ਹੂੰ ਤੇ ਜੇ ਉਹਨੇ ਉਹ ਜਿੰਦਗੀ ਦਾ ਉਹ ਪਾਸਾ ਦੇਖਿਆ ਨਹੀਂ ਤੇ ਉਹਨੂੰ ਉਹਦੀ अहमियत ਨਹੀਂ ਪਤਾ ਲੱਗਣੀ ਹੂੰ ਹਾਂਦੇ ਬਰੀਆ ਹੂੰ ਮੈਨੂੰ ਲੱਗਦਾ ਕਿ ਉਹ ਬੈਸਟ ਚੀਜ਼ ਹੈ ਕਿ ਜੇ ਨਿਆਣੇ ਪੰਜਾਬ ਵਿੱਚ ਪੜ੍ਹਾਏ ਜਾਣ ਖਾਸ ਕਰਕੇ ਸ਼ੁਰੂ ਦੇ 5-7 ਸਾਲ ਤਾਂ ਜ਼ਰੂਰੀ ਹੈ ਤੇ ਮੇਰਾ ਵੀ ਇਹੀ ਸੋਚ ਹੈ ਇਹੀ ਹੈ ਕਿ ਮੈਂ ਇਦਾਂ ਹੀ ਕਰੂੰਗਾ ਅੱਛਾ ਤੁਹਾਡਾ ਫਾਦਰ ਸਾਹਿਬ ਤਾਂ ਪੂਰਾ ਮਨ ਬਣਾ ਚੁੱਕਿਆ ਵੀ 2 ਸਾਲਾਂ ਬਾਅਦ ਤੁਹਾਡੇ ਮੰਮੀ ਪਾਪਾ ਨੇ ਵਾਪਸ ਆ ਜਾਣਾ ਪੰਜਾਬ ਹਾਂ ਮੈਂ ਕੱਲ ਪਰਸੋਂ ਦੀ ਗੱਲ ਹੈ ਮੈਂ ਮਾਤਾ ਨੂੰ ਫੋਨ ਕੀਤਾ ਸੀ ਤੇ ਤੇ ਮਾਤਾ ਕਹਿੰਦੀ ਮੇਰੇ ਮੇਰੇ ਬ੍ਰਦਰ ਆ ਹਨਾ ਤੇ ਉਹ ਉਹਦੀ ਉਹਦੀ ਸਟੱਡੀ ਰਹਿੰਦੀ 2 ਸਾਲ ਦੀ ਗੱਲੇ ਤੇ ਉਹ ਕਹਿੰਦੇ ਕਿ ਇਹਦਾ ਇਹਦਾ ਸਟੱਡੀ ਪੂਰੀ ਕਰਾ ਕੇ ਫੇਰ ਨੂੰ ਦੇਖਣਾ ਇਹਨੇ ਕੀ ਕਰਨਾ ਪਰ ਅਸੀਂ ਪੰਜਾਬ ਪੱਕਾ ਜਾਣਾ ਹੂੰ ਤੇ ਉਹ ਚੀਜ਼ ਮੈਨੂੰ ਵਧੀਆ ਲੱਗੀ ਤਾਂ ਤੁਸੀਂ ਕਿਸੇਲੀ ਕੁਝ ਪੜਦੇ ਰਹਿੰਦੇ ਹੋ ਲਿਟਰੇਚਰ ਵਗੈਰਾ ਪੜਦੇ ਵੀ ਹੋ ਕੁਸ਼ੀਆਂ ਪੰਜਾਬ ਦੇ ਬਾਰੇ ਕੁਝ ਪੜਦੇ ਰਹਿੰਦੇ ਹੋ ਚੀਜ਼ਾਂ ਨੂੰ ਕਿਉਂਕਿ ਜਿਸ ਤਰੀਕੇ ਨਾਲ ਤੁਸੀਂ ਕਨੈਕਟਡ ਹੋ ਪੰਜਾਬ ਦੇ ਨਾਲ ਜਾਂ ਕਨੈਕਟ ਹੋ ਕੇ ਰਹਿਣਾ ਚਾਹੁੰਦੇ ਹੋ ਮੈਨੂੰ ਮੇਰ ਭਜੀ ਜਦਾਂ ਪੜਦਾ ਵੀ ਰਹਿਣਾ ਹੈ ਮੇਰੇ ਕੋਲ ਕਿਤਾਬਾਂ ਹੈਗੀਆਂ ਵੀਰੇ ਕੋਈ ਕੁਝ ਪਰ ਐਵੇਂ ਕਹਾਂਗੇ ਮੈਂ ਜਾਵਾ ਨਹੀਂ ਪੜਦਾ ਬਹੁਤ ਕਟ ਕਦੇ ਹੋਇਆ ਪਰ ਮੈਨੂੰ ਉਹ ਚੀਜ਼ਾਂ ਦੀ ਆਪਣੇ ਆਪ ਜ਼ੈਨ 'ਚ ਮੇਰੇ ਦਿਮਾਗ 'ਚ ਉਹ ਚੀਜ਼ਾਂ ਚੱਲਦੀਆਂ ਰਹਿੰਦੀਆਂ ਨੇ ਕਹਣਾ ਅੱਜ ਦਾ ਸਾਡੇ ਗਲੀ 'ਚ ਪਿੱਪਲ ਆ ਇੱਕ ਉਹ ਚੀਜ਼ਾਂ ਉਰਸੇ ਤੁਰ ਕੇ ਜਾਣਾ ਪਿੰਡ ਦੀ ਫਿਰਨੀ ਤੇ ਘੁੰਮਣਾ ਫਿਰਨਾ ਯਾਰ ਉਹ ਉਹ ਚੀਜ਼ਾਂ ਉਹ ਨਜ਼ਾਰੇ ਅਲੱਗ ਹੈ ਉੱਥੇ ਤੁਸੀਂ ਗੁਰਦੁਆਰਾ ਸਾਹਿਬ ਜਾਂਦੇ ਹੋ ਮੱਥਾ ਟੇਕਦੇ ਹੋ ਉਹ ਫੀਲਿੰਗ ਲੱਗ ਗਈ ਉਹ ਚੀਜ਼ੀ ਅਲੱਗ ਇੱਥੇ ਕਿਤੇ ਮਿਲਦੀ ਨਹੀਂ ਇੱਥੇ ਤਾਂ ਤੁਸੀਂ ਜੇ ਕਈ ਵਾਰੀ ਆਪਾਂ ਕਹਿ ਦਿੰਨੇ ਆ ਕਿ ਯਾਰ ਸਾਡਾ ਪੰਜਾਬ 'ਚ ਤਾਂ ਕੋਈ ਹੈਰੀ ਉੱਥੇ ਹੈ ਉਹੀ ਨਹੀਂ ਰਹਤੀ ਵੀ ਆਪਣੋ ਟ੍ਰਿਕ ਕਮਾਜ ਲੱਗੇ ਉਹਨੇ ਇਹ ਗਾਣਾ ਲਿਖਿਆ ਕਦੋਂ ਫਿਰ ਤੁਸੀਂ ਮੁੜਾਂਗੇ ਪੰਜਾਬ ਮੁੜਾਂਗੇ ਪੰਜਾਬ ਬਈ ਇਹ ਮੈਨੂੰ ਲੱਗਦਾ ਮੈਨੂੰ 2-3 ਮਹੀਨਿਆਂ ਦੀ ਗੱਲ ਹੈ ਇਹ ਰਿਕਾਰਡ ਕਰਾਉਣ ਤੋਂ ਪਹਿਲਾਂ ਅਸੀਂ ਜਾਈ ਜਾਂਦੇ ਸੀਗੇ ਡਰਾਈਵ ਕਰਕੇ ਯੂਐਸ ਤੋਂ ਕੈਨੇਡਾ ਮੈਂ ਤੇ ਮਨਪ੍ਰੀਤ ਦੇ ਸੀਗੇ ਹੂੰ ਤੇ ਉਦੋਂ ਗੱਲਾਂ ਗੁੱਲਾਂ ਚੱਲ ਪਈਆਂ ਏਦਾਂ ਕਰਕੇ ਤੇ ਫਿਰ ਉਹ ਥੋੜ੍ਹਾ ਜਿਹਾ ਜਿਹੜਾ ਮੁੰਡੇ ਦੀ ਮੈਂ ਵੀਡੀਓ ਦੇਖੀ ਸੀ ਮੈਨੂੰ ਬਾਈ ਦਾ ਨਾਮ ਨਹੀਂ ਯਾਦ ਆ ਰਿਹਾ ਹੁਣ ਇਹਦੇ ਮੈਂ ਬਾਈ ਦਾ ਨਾਮ ਜ਼ਰੂਰ ਲੈਣਾ ਸੀਗਾ ਹੂੰ ਤੇ ਮੇਰੇ ਇੰਸਟਾਗ੍ਰam ਤੇ ਮੈਂ ਥੈਂਕ ਯੂ ਵੀ ਕੀਤਾ ਸੀਗਾ ਉਹਨਾਂ ਨੂੰ ਕਿ ਉਹ ਥੌਟ ਜਿਹੜੇ ਵੀਡੀਓ ਦੇਖਿਆ ਨਾ ਕਿ ਭਈ ਪੰਜਾਬ ਪੰਜਾਬ ਨਹੀਂ ਛੱਡਦੇ ਜ਼ਰੂਰ ਮੁੜਾਂਗੇ ਤੇ ਉਹ ਚੀਜ਼ ਕਰਕੇ ਮੇਰੇ ਉਹ ਦਿਮਾਗ 'ਚ ਗੱਲ ਬੈ ਗਈ ਤੇ ਅਸੀਂ ਗੱਲਾਂ ਵੀ ਫਿਰ ਉਹਦੇ ਰਿਲੇਟਡ ਕਰਨਾ ਲੱਗ ਪਏ ਤੇ ਮੈਨੂੰ ਲੱਗਦਾ ਮੈਂ ਇਹ ਬ੍ਰੈਂਟਨ ਨੇ ਲਿਖਿਆ ਸੀਗਾ ਜੀ ਹਾਂ ਐਸਾ ਬ੍ਰੈਂਟਨ ਬੈਠੇ ਸੀ ਤੁਸੀਂ ਜਦੋਂ ਇਹ ਗਾਣਾ ਲਿਖਿਆ ਔਰ ਗੁਲਾਬ ਸਿੱਧੂ ਨਾਲ ਕਦੋਂ ਮੁਲਾਕਾਤ ਹੋਈ ਹੈ ਕਦੋਂ ਫਿਰ ਸਵਾਬੋ ਬਣਿਆ ਗੁਲਾਬ ਨੂੰ ਕਦੋਂ ਕਿਹਾ ਵੀ ਗੁਲਾਬ ਆ ਗਾਣਾ ਕਰ ਸਕਦੇ ਹੋ ਤੁਸੀਂ ਜਾਂ ਉਹਨੇ ਸਹਿਮਤੀ ਦਿੱਤੀ ਫਿਰ ਵੀ ਆ ਗਾਣਾ ਕਰੀਏ ਆਪਾਂ ਹਾਂ ਗੁਲਾਬ ਨੇ ਜ ਕਿਉਂਕਿ ਨਹੀਂ ਤਾਂ ਆਰਟਿਸਟ ਇਹੋ ਜਿਹਾ ਗਾਣਾ ਕਰਨ ਤੋਂ ਡਰਦੇ ਨੇ ਹੂੰ ਕਿ ਯਾਰ ਹਨਾ ਖੇਡਣਾ ਕਿਉਂ ਹੈ ਇਹਦੇ ਤੇ ਹਨਾ ਤੇ ਗਲਾਬ ਨੇ ਜਦੋਂ ਮੈਨੂੰ ਲੱਗਦਾ ਉਹਨੇ ਗਾਣਾ ਸੁਣਿਆ ਉਹਨੇ ਪਹਿਲੇ ਕਿਹਾ ਮੈਂ ਉਹਨੂੰ ਫੋਨ ਮੇਰੀ ਗਲਾਬ ਬਾਈ ਨਾਲ ਫੋਨ ਤੇ ਗੱਲ ਹੋਈ ਮੈਂ ਕਿਹਾ ਬਾਈ ਗਾਣੇ ਕਿਵੇਂ ਲੱਗੇ ਕਈ ਗਾਣੇ ਭੇਜੇ ਸੀ ਤੇ ਉਹ ਕਹਿੰਦਾ ਯਾਰ ਪੰਜਾਬ ਗਾਣਾ ਬਹੁਤ ਖਰਾ ਹੂੰ ਤੇ ਉਹ ਜਿੰਨੇ ਉਹਦੇ ਆਲੇ ਦੁਆਲੇ ਵੀ ਉਹਦੇ ਬਾਈ ਦੇ ਯਾਰ ਮਿੱਤਰ ਬੈਠੇ ਸੀਗੇ ਉਹਨਾਂ ਨੇ ਸਾਰਿਆਂ ਨੇ ਕਿਹਾ ਪੰਜਾਬ ਗਾਣਾ ਬਹੁਤ ਖਰਾ ਤੇ ਸਾਨੂੰ ਉਹੋ ਲੱਗਣ ਲੱਗ ਪਏ ਸੀ ਯਾਰ ਇਹ ਚੀਜ਼ ਹੈਗੀ ਆ ਕੁਛ ਨਾ ਕੁਛ ਹਨਾ ਬਾਕੀ ਚਲੋ ਕਰਵਾਉਣ ਵਾਲਾ ਪਰਮਾ ਹੂੰ ਤੁਹਾਨੂੰ ਆਈਡੀਆ ਹੈਗਾ ਸੀਗਾ ਇਸ ਤਰ੍ਹਾਂ ਕਿ ਇਹ ਗਾਣਾ ਠੀਕ ਠਾਕ ਵਧੀਆ ਚੱਲ ਜਾਣਾ ਕਿਉਂਕਿ ਤੁਸੀਂ ਨਵੇਂ ਥਾਂ ਦੇ ਉੱਪਰ ਨਵੇਂ ਚੈਨਲ ਦੇ ਉੱਪਰ ਸ਼ੁਰੂਆਤ ਕੀਤੀ ਹੈ ਦੀ ਇਹ ਗਲਾਬ ਨੇ ਗਲਾਬ ਬਈ ਦਾ ਆਪ ਦਾ ਚੈਨਲ ਹੈ ਗਲੀ ਗੈਂਗ ਰੈਕੋਰਡਸ ਹਨ ਤੇ ਸਾਨੂੰ ਲੱਗਦਾ ਸੀਗਾ ਕਿ ਅਸੀਂ ਇਹ ਹੀ ਕਰਾਂਗੇ ਇਹ ਤਾਂ ਕਰਨਾ ਪੈਣਾ ਗਾਣਾ ਤੇ ਸਾਨੂੰ ਆਪਣੇ ਆਪ ਨੂੰ ਪੋਜ਼ਿਟਿਵ ਫੀਲਿੰਗਸ ਹੀ ਬਹੁਤ ਜ਼ਿਆਦਾ ਗਾਣੇ ਨੂੰ ਲੱਗੇ ਹੂੰ ਹੂੰ ਤੇ ਉਹਦੇ ਕਰਕੇ ਅਸੀਂ ਇਹ ਗਾਣਾ ਪਹਿਲਾ ਪਹਿਲਾ ਗਾਣਾ ਹੀ ਸੋਚਿਆ ਸੀ ਕਿ ਨਾਲ ਪੰਜਾਬ ਦੇ ਰਿਲੇਟਿਡ ਹੋਊਗਾ ਨਾਲ ਇੱਕ ਵੱਖਰੀ ਚੀਜ਼ ਹੈ ਤੇ ਹਾਂ ਮੈਨੂੰ ਆਪਣੇ ਆਪ ਨੂੰ ਵਿੱਚ ਮੰਨਦੇ ਇਹ ਡਰ ਜ਼ਰੂਰ ਸੀਗਾ ਕਿ ਲੋਕੀ ਕਹਿਣਗੇ ਇਹ ਗੱਲਾਂ ਹੀ ਕਰਦੇ ਨੇ ਮੁੰਡਾ ਤਾਂ ਇਹਦੇ ਗਾਣੇ ਗੁਣੇ ਨੇ ਕਿ ਹਨਾ ਇਹ ਜਿਹੜਾ ਮਰਜੀ ਗਾਈ ਜਾਵੇ ਸਿੰਗਰ ਨੇ ਜੋ ਮਰਜੀ ਗਾਈ ਜਾਣ ਇਹਨਾਂ ਲੋਕੀ ਆਉ ਪਰਸਨਲੀ ਜਿਹੜੇ ਲਿਖਿਆ ਹੁੰਦਾ ਮੈਨੂੰ ਲੱਗਦਾ ਉਹ ਬਹੁਤ ਡੀਪਲੀ ਹੁੰਦਾ ਹੈ ਉਹ ਚੀਜ਼ ਨਾਲ ਜੁੜਿਆ ਹੋਇਆ ਹੂੰ ਜਾਂ ਤਾਂ ਉਹ ਥੋੜਾ ਜਿਹਾ ਦੁਨੀਆਦਾਰੀ ਵਾਲ ਦੇਖ ਕੇ ਲਿਖਦਾ ਕਿਉਂਕਿ ਆਰਟਿਸਟ ਜਿਹੜਾ ਰਾਈਟਰ ਹੁੰਦਾ ਜਾ ਉਹ ਕਈ ਵਾਰ ਜਿਹੜੀ ਚੀਜ਼ ਆ ਖੁੱਤੇ ਫੀਲ ਕਰਕੇ ਲਿਖਦਾ ਜਿਵੇਂ ਆ ਲਿਖਿਆ ਤੁਸੀਂ ਇਸੇ ਕਰਕੇ ਮੈਂ ਪੁੱਛਿਆ ਕਿ ਤੁਸੀਂ ਗਾਣਾ ਤਾਂ ਲਿਖਤਾ ਨਵ ਕੀ ਵਾਪਸ ਵੀ ਤੁਸੀਂ ਮੁੜਨਾ ਹੈ ਕਿ ਨਹੀਂ ਪੰਜਾਬ ਆਉਂਗੇ ਵੀ ਕਿ ਨਹੀਂ ਜਾਂ ਲੋਕਾਂ ਦੇ ਤੁਸੀਂ ਸੈਲੀਬ੍ਰੇਟ ਕਰਦੇ ਰਹੋਗੇ ਰੀਲਾਂ ਆ ਜਾਂ ਲੋਕਾਂ ਨੂੰ ਕਹੋਗੇ ਕਿ ਹਾਂ ਮੁੜਾਂਗੇ ਪੰਜਾਬ ਇਸੇ ਕਰਕੇ ਮੈਂ ਸਵਾਲ ਪੁੱਛਿਆ ਸੀ ਤੁਹਾਨੂੰ ਇਹ ਨਹੀਂ ਜਰੂਰ ਇਹ ਤਾਂ ਮੇਰੇ ਬਈ ਮੁੜਨਾ ਹੀ ਪੈਣਾ ਮੈਂ ਤੁਹਾਨੂੰ ਦੱਸਦਾ ਇਹ ਸਾਡਾ ਫਰਜ਼ ਜਲਦੀ ਮੁੜਾਂਗੇ ਕੋਸ਼ਿਸ਼ ਕਰ ਰਹੇ ਆ ਤੁਹਾਨੂੰ ਪਰਮਾਤਮਾ ਮਿਹਰ ਕਰੇ ਜ਼ਰੂਰ ਮੋੜਨਾ ਪੈਣਾ ਬ్రో ਜੇ ਮੈਂ ਐਡੀ ਕਰ ਲੈ ਕੇ ਜੇ ਮੈਂ ਆਪਣੇ ਬੋਲਾਂ ਤੇ ਆਪ ਨੂੰ ਟਿਕਿਆ ਬਹੁਤ ਵਧੀਆ ਗੱਲ ਆ ਤੁਸੀਂ ਬਹੁਤ ਵੱਡਾ ਐਗਜ਼ਾਮਪਲ ਵੀ ਹੋਵੋਗੇ ਸ਼ਾਨਦਾਰ ਤੇ ਜਿਸ ਤਰੀਕੇ ਦੇ ਨਾਲ ਤੁਸੀਂ ਕਹਿ ਰਹੇ ਹੋ ਕਿ ਨਵੀਂ ਸ਼ੁਰੂਆਤ ਗੁਲਾਬ ਨੇ ਵੀ ਕੀਤੀ ਹੈ ਇਹ ਆਪਦੀ ਜਿਹੜਾ ਕੰਪਨੀ ਕਹਿ ਲਓ ਜਾਂ ਆਪਦਾ ਚੈਨਲ ਸ਼ੁਰੂ ਕੀਤਾ ਔਰ ਕੀ ਕੰਪਨੀਆਂ ਪਿਛਲੇ ਦਿਨਾਂ ਦੇ ਵਿੱਚ ਦੇਖ ਰਹੇ ਆ ਹਾਲਾਂਕਿ ਕੰਪਨੀਆਂ ਬੰਦੇ ਨੂੰ ਬੌਂਡ ਕਰ ਲੈਂਦੀਆਂ ਸਾਈਨ ਹੁੰਦੇ ਆ ਬੰਦੇ ਵੱਖ-ਵੱਖ ਥਾਵਾਂ ਤੇ ਜਾਂ ਕੋਈ ਇੱਕ ਥਾਂ ਤੇ ਸਾਈਨ ਹੁੰਦਾ ਪਰ ਉਹ ਬੰਦੇ ਕਹਿੰਦੇ ਤੰਗ ਬਹੁਤ ਹੋ ਜਾਂਦੇ ਔਰ ਉਸ ਤੋਂ ਬਾਅਦ ਫਿਰ ਅਖੀਰ ਦੇ ਵਿੱਚ ਬੰਦੇ ਸੋਚਦੇ ਆ ਕਿ ਯਾਰ ਅਸੀਂ ਆ ਆਪ ਹੀ YouTube ਚੈਨਲ ਸਟੈਬਲਿਸ਼ ਕਰ ਲਈਏ ਜਾਂ ਆਪਦੀ ਆਪ ਦਾ ਸਟੈਬਲਿਸ਼ ਕਰੀਏ ਸਿਸਟਮ ਉਹਦਾ ਵੀ ਉਹਦਾ ਬਹੁਤ ਫਾਇਦਾ ਹੈ ਉਹ ਤੁਹਾਨੂੰ ਇਹ ਹੈ ਕਿ ਜਦ ਤੁਸੀਂ ਮਾੜਾ ਮੋਟਾ ਗਾਣਾ ਕਲਿੱਕ ਵੱਜਦਾ ਤੁਸੀਂ ਕਿਸੇ ਤੇ ਡਿਪੈਂਡਡ ਨਹੀਂ ਰਹਿੰਦੇ ਹਾਂ ਹੂੰ ਇਹ ਵਧੀਆ ਚੀਜ਼ ਹੈ ਕਿ ਤੁਹਾਡੀ ਉਹੀ ਫੇਰ ਕਰਦੀ ਖੇਤੀ ਵਾਲਾ ਗੱਲ ਹੋ ਜਾਂਦਾ ਹਿਸਾਬ ਹੈ ਨਾ ਕਿ ਤੁਹਾਡਾ ਸਾਰਾ ਕੁਝ ਆਪ ਦਾ ਹੀ ਹੈ ਤਾਂ ਕਿ ਜੇ ਕੋਈ ਕੰਪਨੀ ਵਧੀਆ ਪੈਸੇ ਦਿੰਦੀ ਹੈ ਫਿਰ ਜੀ ਸਕਦੇ ਹੋ ਫਿਰ ਕਰ ਵੀ ਲਓ ਪਰ ਜੇ ਨਹੀਂ ਦਿੰਦੇ ਫਿਰ ਤੁਸੀਂ ਆਪਣਾ ਚੈਨਲ ਦਾ ਕਰ ਲੋ ਹੂੰ ਇਹ ਚੀਜ਼ ਆਪਣਾ ਚੈਨਲ ਲਾਉਣਾ ਵਧੀਆ ਗੱਲ ਮੈਨੂੰ ਮੈਨੂੰ ਲੱਗਦਾ ਗੁੱਡ ਚੀਜ਼ ਹੈ ਹੂੰ ਨਵ ਜੈਜੀਬੀ ਦੇ ਨਾਲ ਵੀ ਗਾਣਾ ਆਇਆ ਸੀ ਤੁਹਾਡਾ ਹੋਰ ਵੀ ਕਈ ਆਰਟਿਸਟਾਂ ਕੇਐਸ ਮੱਖਣ ਹੋਣਾ ਨਾਲ ਵੀ ਗਾਣਾ ਆਇਆ ਸੀ ਜੈਜੀਬੀ ਵਾਲਾ ਗਾਣਾ ਕਿੰਨੇ ਸਾਲ ਪੰਜ 6 ਸਾਲ ਪਹਿਲਾਂ ਆਇਆ ਸੀ ਮੈਨੂੰ ਲੱਗਦਾ ਉਹ 2017 ਕੇ 18 ਚ ਗਾਣਾ ਆਇਆ ਸੀ ਭਾਈ ਹੂੰ ਹੂੰ ਪਰ ਉਸ ਤੋਂ ਇਸ ਗੱਲ ਤੇ ਜਾਣ ਤੋਂ ਪਹਿਲਾਂ ਮੈਂ ਚਾਹੂੰਗਾ ਕਿ ਦੋ ਸ਼ਬਦ ਜਾਂ ਜਿੰਨਾ ਵੀ ਤੁਹਾਨੂੰ ਯਾਦ ਆ ਗਾਣਾ ਤੁਹਾਡਾ ਪੰਜਾਬ ਵਾਲਾ ਇਹ ਗਾਣਾ ਜ਼ਰੂਰ ਸੁਣਾ ਦਿਓ ਇੱਕ ਵਾਰ ਮੈਂ ਬੋਲ ਕੇ ਸੁਣਾਉਣਾ ਭਾਈ ਕਿਉਂਕਿ ਮੈਨੂੰ ਗਾਣਾ ਨਹੀਂ ਆਉਂਦਾ ਗਾਣੇ ਤੋਂ ਸੀ ਗਾਇਆ ਰਿਕਾਰਡ ਕੀਤੇ ਗਾਣੇ ਤੁਹਾਡੇ YouTube ਤੇ ਹੈਗੇ ਆ ਉਹ ਭਾਈ ਉਹ ਤਾਂ ਮੈਂ ਤੱਕੇ ਨਾਲ ਕਰ ਲੈਂਦਾ ਉਹ ਉਹ ਉਹਤੇ ਵੀ ਆਪਾਂ ਫੇਰ ਆਵਾਂਗੇ ਗੱਲ ਦੇ ਨਾ ਮੈਂ ਪਹਿਲਾਂ ਇਹ ਤੁਹਾਨੂੰ ਬੋਲ ਕੇ ਦੱਸਦਾ ਉਹਦਾ ਮੁੱਦੇ ਸ਼ੌਕੀਆ ਤੌਰ ਤੇ ਕਰ ਲੈਣਾ ਪਰ ਮੈਨੂੰ ਇਦਾਂ ਗੋਮ ਤੋਂ ਬੜਾ ਡਰ ਲੱਗਦਾ ਮੈਨੂੰ ਹੂੰ ਸੁਣਾਓ ਉਸ ਕਹੇ ਕਿ ਕਿ ਵੇਡ ਕਰੀ ਜਾਂਦਾ ਇਹ ਦਵਾਬਾ ਬੱਲੀ ਸੁਣਾ ਕਿੱਥੋਂ ਰਹਿ ਜਾਊਗਾ ਨਹੀਂ ਮੱਝਾ ਗੋਰੀਏ ਵੇਡ ਕਰੀ ਜਾਂਦਾ ਇਹ ਦਵਾਬਾ ਗੋਰੀਏ ਸੁਣਾ ਕਿੱਥੋਂ ਰਹਿ ਜਾਊਗਾ ਨਹੀਂ ਮੱਝਾ ਗੋਰੀਏ ਮਲਬਈ ਕਿੱਥੋਂ ਛੱਡਦੇ ਆਂ ਮੂੰਹ ਮਿੱਟੀ ਦਾ ਤੈਨੂੰ ਕਿੱਥੀ ਐਸ ਗੱਲ ਦਾ ਅੰਦਾਜ਼ਾ ਗੋਰੀਏ ਕੱਖ ਖੂਆਂ ਤੱਕ ਖੂਆਂ ਉੱਤੋਂ ਜਾਣਗੇ ਨਹੀਂ ਰੇੜਿਆਂ ਦੇ ਉੱਤੇ ਫਿਰ ਮੁੰਜੇ ਚਾੜ ਉਹੀ ਡੇਕਾਂ ਦੀਆਂ ਸ਼ਾਮਾਂ ਉਹੀ ਪੱਕੀ ਦੇਖ ਲਈ ਛੇਤੀ ਲਾਲਰਾਂ ਚ ਕਰਕੇ ਤਰੱਕੀ ਦੇਖ ਲੈਣੀ ਅਸੀਂ ਮੁੜਾਂਗੇ ਪੰਜਾਬ ਗੱਲ ਪੱਕੀ ਦੇਖ ਲਈ ਐਵੇਂ ਕਰਕੇ ਸੀ ਬਹੁਤ ਸੋਹਣੀ ਗੱਲ ਲਿਖੀ ਹੈ ਬਹੁਤ ਸ਼ਾਨਦਾਰ ਗੱਲ ਲਿਖੀ ਸਭ ਤੋਂ ਪਹਿਲਾਂ ਦਾ ਪ੍ਰਵਾਸ ਵੀ ਜਿਵੇਂ ਤੁਸੀਂ ਦੁਆਬੇ ਤੋਂ ਆਉਂਦੇ ਹੋ ਤਾਂ ਸਭ ਤੋਂ ਪਹਿਲਾਂ ਪ੍ਰਵਾਸ ਪੰਜਾਬ ਚ ਜਿਆਦਾ ਜਿਹੜਾ ਸ਼ੁਰੂ ਹੋਇਆ ਉਹ ਦੁਆਬੇ ਤੋਂ ਹੀ ਹੁਸ਼ਿਆਰਪੁਰੀਆਂ ਨੇ ਸਭ ਤੋਂ ਪਹਿਲਾਂ ਜਾ ਕੇ ਜਲੰਧਰੀਆਂ ਨੇ ਜਾ ਕੇ ਪ੍ਰਦੇਸ਼ਾਂ ਦੇ ਵਿੱਚ ਧੱਕ ਪਾਈ ਪਹਿਲਾਂ ਜਾ ਕੇ ਕਿਉਂਕਿ ਇਹਨਾਂ ਨੇ ਪਹਿਲਾਂ ਦਿਹਾੜੀ ਮਜ਼ਦੂਰੀ ਤੋਂ ਲੈ ਕੇ ਫਿਰ ਬਾਹਰ ਵਿਦੇਸ਼ਾਂ ਦੇ ਵਿੱਚ ਇਹਨਾਂ ਨੇ ਆਪਣੇ ਬਿਜ਼ਨਸ ਸੈੱਟ ਕਰੇ ਤਾਂ ਉਹ ਦੁਆਬੇ ਦੇ ਲੋਕ ਇੰਗਲੈਂਡ ਜਾ ਕੇ ਦੇਖੋਗੇ ਪੁਰਾਣੇ ਲੋਕ ਸਾਰੇ ਦਬਾਬੇ ਦੇ ਨੇ ਹੂੰ ਤੁਹਾਨੂੰ ਹਰ ਚੌਥਾ ਬੰਦਾ ਦਬਾਬੇ ਦਾ ਮਿਲਣਾ ਵਧੀਆ ਵਧੀਆ ਕਾਰੋਬਾਰ ਸੈੱਟ ਕਰਕੇ ਬੈਠਾ ਹੋਇਆ ਹੂੰ ਹੂੰ ਤੇ ਅੱਜ ਦਾ ਹੁਣ ਆ ਗੱਲ ਸੀ ਕਿ ਦੇਕਾਂ ਦੀਆਂ ਸ਼ਾਮਾਂ ਹਨ ਸਾਡੇ ਵਿੜੇ ਸਾਡੇ ਗਲੀ 'ਚ ਦੇਖ ਹੁੰਦੀ ਸੀ ਇੱਕ ਹੂੰ ਜਦੋਂ ਬੱਤੀ ਚੱਲ ਜਾਣੀ ਪੱਖੀਆਂ ਲੈ ਕੇ ਸਾਰੀਆਂ ਸਾਰੇ ਬੁੜੀਆਂ ਨੇ ਕੇ ਬਹਿਣਾ ਉੱਥੇ ਇਹ ਸਕੂਲੋਂ ਲੈਟ ਜਾਣੀ ਜਦੋਂ ਤਾਂ ਦੇਕਾਂ ਥੱਲੇ ਲੈਟ ਜਾਣੀ ਬਦੋਰ ਇਨਵਰਟਰੋਂ ਮੋਟਰ ਬੰਦੇ ਰਹੀ ਸੀਗੇ ਇਹਨੇ ਹੂੰ ਹੂੰ ਜਾਂ ਫਿਰ ਉਹ ਇਨਵਰਟਰ ਵੀ ਫੈਸ ਹੋ ਜਾਂਦਾ ਇੱਕ ਹਮਚਾਲਦੇ ਨਹੀਂ ਪਤਾ ਜੀ ਬਿਜਲੀ ਦੇ ਕੱਟ ਬਹੁਤ ਲੱਗਦੇ ਹੁੰਦੇ ਸੀ ਗਰਮੀਆਂ 'ਚ ਹਾਂਜੀ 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 ਤੇ ਇਹ ਉੱਥੋਂ ਦੇ ਥੋੜ੍ਹ ਨੇ ਸਾਰੇ ਇਹ ਅੱਛਾ ਜੈਜੀ ਬੀ ਨਾਲ ਗਾਣਾ ਆਇਆ ਸੀ ਤੁਹਾਡਾ ਉਹ ਗਾਣੇ ਦੇ ਵੀ ਮੈਸ ਚਾਹਣਾ ਸੁਣਾਓ ਥੋੜਾ ਜਿਹਾ ਕੁਝ ਯਾਦ ਹੈਗਾ ਤਾਂ ਉਹ ਸੀ ਜਪਦੀ ਸ਼ੇਰਾਂ ਚ ਹੀ ਚਾਲ ਤੇ ਤਰੀਕੇ ਬੋਲ ਚਾਲ ਦੇ ਸਾਡੇ ਵਾਂਗੂ ਜੀਣ ਦੇ ਆ ਸ਼ੌਕ ਲੋਕੀ ਪਾਲਦੇ ਪਰ ਤਖਤ ਖਲੌਂਦਿਆਂ ਨੇ ਘੂਰਾ ਸਾਡੀ ਅੱਖ ਦੀਆਂ ਨਵੇਂ ਮੁੰਡੇ ਰੀਸਾ ਕਰਦੇ ਬੱਲੋ ਤੇਰੇ ਜੱਟ ਦੀ ਇਹ ਮੈਨੂੰ ਲੱਗਦਾ ਇਹ ਇਹ ਜਿਹੜਾ ਗਾਣਾ ਮੇਰਾ ਪ੍ਰੋਪਰ ਪਹਿਲਾ ਗਲੈਕ ਹੋਇਆ ਸੀਗਾ ਜੈਜੀ ਭਾਈ ਵਾਲਾ ਨਾਲ ਸੀਗਾ ਅੱਛਾ ਇਸ ਤੋਂ ਪਹਿਲਾਂ ਆ ਗਈ ਸੀ ਤੁਹਾਡੇ ਗੀਤ 2014 ਚ ਬਣੀ ਮੇਰਾ ਪਹਿਲਾ ਗੀਤ ਆਇਆ ਸੀਗਾ ਕਮਲ ਗਰੇਵਾਲ ਬਾਈ ਨੇ ਕੀਤਾ ਸੀ ਜਿਹੜਾ ਪ੍ਰੋਪਰ ਬਾਹਰ ਆਇਆ ਸੀਗਾ ਵੀਡੀਓ ਦੇ ਨਾਲ ਆ ਨਾ ਤੇ ਪ੍ਰਵੀ ਬਾਈ ਨੇ ਮੈਨੂੰ ਮੌਕਾ ਦਿੱਤਾ ਸੀ ਉਹਨੂੰ ਮਨੂ ਬਈ ਹੈਗੇ ਨੇ ਮਿਊਜ਼ਿਕ ਕਰਦੇ ਨੇ ਉਹਨਾਂ ਦੇ ਥਰੂ ਗਾਣਾ ਹੋਇਆ ਸੀਗਾ ਉਹ ਤੇ ਅੰਬਰਾਂ ਉੱਤੇ ਨਾਮ ਤੇ ਰਾਹਾਂ ਲਿਖਦਾ ਰਾਤਾਂ ਨੂੰ ਦਸ ਗੀਤਾਂ ਨੂੰ ਸ਼ਹਿਰ ਤੇ ਰਿਹਾ ਦਸ ਦਾ ਰਾਤਾਂ ਨੂੰ ਕੀ ਸੀਗਾ ਸੈਡਰਮੈਟਿਕ ਸੀਗਾ ਤੇ ਉੱਥੋਂ ਸ਼ੁਰੂ ਹੋਇਆ ਸੀ ਸਿਸਟਮ ਜਿਹਾ ਸਾਰਾ ਕੁਝ ਹਮਮ ਅਰੇ ਕੀ ਹਾਂ ਜੀ ਅਜਾ ਤੁਹਾਡੇ ਤੇ ਇਫੈਕਟ ਕਿਹਦਾ ਸੀਗਾ ਕੀ ਤੁਹਾਡੇ ਮਾਮਾ ਜੀ ਵੀ ਜਿਵੇਂ ਬਹੁਤ ਪ੍ਰਸਿੱਧ ਕਲਾਕਾਰ ਨੇ ਜਸਵੀਰ ਗੁਣਾਚੌਰੀਆ ਤਾਂ ਉਹਨਾਂ ਦਾ ਵੀ ਇਫੈਕਟ ਹੈਗਾ ਤੁਹਾਡੇ ਤੇ ਪ੍ਰਭਾਵ ਹੈਗਾ ਉਹਨਾਂ ਦਾ ਮੈਂ ਮੈਂ ਹੀ ਮੰਨਦਾ ਮੇਰਾ ਸਾਰਾ ਕੁਝ ਸਿਸਟਮ ਗਾਣਿਆਂ ਦਾ ਉਹਨਾਂ ਕਰਕੇ ਹੈ ਕਿਉਂਕਿ ਮੈਂ ਮੈਂ ਜਿਆਦਾ ਨਾਨ ਕੀ ਰਿਹਾ ਆਪਣੇ ਗੁਣਾਚੌਰੀ ਰਿਹਾ ਹਾਂ ਮੈਂ ਤੇ ਸਾਡੇ ਉਹ ਜਦਾਂ ਨਿੱਕੇ ਹੁੰਦੇ ਤੋਂ ਮੈਂ ਦੇਖਿਆ ਕਿ ਸਾਡੇ ਘਰੇ ਸਿੰਗਰ ਹੋਣੇ ਹਨਾ ਮੈਨੂੰ ਉਹ ਚੀਜ਼ਾਂ ਨਾਲ ਮੈਂ ਜੁੜਦਾ ਗਿਆ ਤੇ ਉਹ ਜੋ ਮੇਰਾ ਸਿਸਟਮ ਗਾਣੇ ਗੁਣੇ ਬਣਿਆ ਮਾਮਾ ਜੀ ਕਰਕੇ ਹੀ ਹੈ ਕਿਉਂਕਿ ਮੇਰਾ ਫਿਰ ਉਹ ਮਾਹੌਲ ਚਾਲ ਚ ਮੈਂ ਢਲਦਾ ਗਿਆ ਢਲਦਾ ਗਿਆ ਨਾ ਤੇ ਇਦਾਂ ਕਰਕੇ ਤੇ ਉਹ ਮੈਂ ਕਹਿੰਦਾ ਮੈਂ ਉਹਨਾਂ ਦਾ ਉਹਨਾਂ ਦਾ ਤਾਂ ਮੈਂ थैंकफुल ਹੋઈ ਨਹੀਂ ਸਕਦਾ ਕਿਉਂਕਿ ਜੋ ਜੋ ਉਹਨਾਂ ਨੇ ਜਣੀ ਕਿ ਸਿਖਾਇਆ ਗਾਣੇ ਆ ਗਾਣੇ ਪ੍ਰਤੀ ਲੈ ਕੇ ਹਨਾ ਕਿ ਸਾਫ਼ ਲਿਖਣਾ ਸੋਚਾ ਸਦੀ ਵਧੀਆ ਚੀਜ਼ਾਂ ਲਿਖਣੀਆਂ ਨੇ ਉਹ ਚੀਜ਼ਾਂ ਉਹ ਮੈਂ ਰੱਖਦੀਆਂ ਨੇ ਤੇ ਹੁਣ ਵੀ ਸੁਣਾ ਦੇ ਨੇ ਉਹ ਗਾਣਾ ਲਿਖ ਕੇ ਆਪਣੇ ਮਾਮਾ ਜੀ ਨੂੰ ਇਹ ਬੜੀ ਇੰਟਰਸਟਿੰਗ ਹੈ ਨਾ ਅਸੀਂ ਜਦੋਂ ਮੈਂ ਬੇਟਲੀ ਹੁੰਦਾ ਸੀ ਪਹਿਲਾ ਪਹਿਲਾ ਜਦੋਂ ਲਿਖਣ ਲੱਗਾ ਗਾਣੇ ਹਾਂ ਤੇ ਮੈਂ ਸੀਗਾ ਮੈਂ ਡਰਦਾ ਹੁੰਦਾ ਸੀ ਕਿ ਮਾਮੇ ਨੂੰ ਗਾਣੇ ਨਹੀਂ ਸੁਣਾਉਣਾ ਇਹ ਤੇ ਮੇਰਾ ਇੱਕ ਜਿਹਦਾ ਮੇਰੇ ਤੋਂ ਥੋੜੀ ਏਜਾ ਜ਼ਿਆਦਾ ਸੀ ਕਿ ਭਾਜੀ ਸੀਗੇ ਅਮਨ ਭਾਜੀ ਉਹ ਵੀ ਹੁਣ ਇੱਥੇ ਯੂਐਸ ਸੈਟਲ ਹੈ ਮੈਂ ਪਿੰਡ ਸੀ ਉਹਨਾਂ ਦਾ ਤੇ ਉਹ ਕਰਦੇ ਰਹੇ ਮਜ਼ਾਕ ਮੇਜੂ ਗੜਾਇਆ ਮਰੇਗੇ ਇਹ ਵੀ ਗਾਣੇ ਲਿਖਣ ਲੱਗ ਪਿਆ ਹਨ ਤੇ ਉਹ ਉਹਨੇ ਕਿਤੇ ਗੱਲ ਸੁਣ ਲਈ ਉਹ ਕਿਤੇ ਘਰੇ ਆਇਆ ਹੋਇਆ ਸੀਗਾ ਬਾਈ ਤੇ ਕਹਿੰਦਾ ਯਾਰ ਮੈਨੂੰ ਲੱਗਦਾ ਤੂੰ ਗਾਣੇ ਲਿਖ ਸਕਦਾ ਹਾਂ ਤੇ ਮੈਂ ਹਨਾ ਡਰਦੇ ਡਰਦੇ ਨੇ ਗਿਆ ਮੈਂ ਕਿਹਾ ਮੇਖਾ ਭਾਜੀ ਮੈਂ ਲਿਖਿਆ ਆਇਆ ਕਿ ਸੁਣਾਵਾ ਤੇ ਉਹ ਪਤਾ ਨਹੀਂ ਮੈਨੂੰ ਟੋੜਦਾ ਸੀ ਕਿ ਪਤਾ ਨਹੀਂ ਕੀ ਕਰਦਾ ਸੀ ਤੇ ਉਹ ਕਹਿੰਦਾ ਸੁਣਾ ਉਹ ਮੈਨੂੰ ਉਹਦਾਂ ਭਾਜੀ ਲਿਖਿਆ ਵੀ ਬਕਾਰ ਜੀਆਂ ਗੱਲਾਂ ਸਿਗੀਆਂ ਕੋਈ ਤੁੱਕ ਬੰਦੀ ਨਹੀਂ ਸੀਗੀ ਤੇ ਉਹ ਅਸੀਂ ਗਾਣਾ ਲਿਖਿਆ ਸੁਣਾ ਲਿਆ ਉਹ ਕਹਿੰਦਾ ਵਧੀਆ ਲਿਖਦਾ ਉਹਨਾਂ ਨੂੰ ਬਾਈ ਨੂੰ ਵਧੀਆ ਲੱਗਾ ਮੇਖਾ ਯਾਰ ਇਹ ਹੁਣ ਚੱਕ ਕੇ ਨੂੰ ਕਰਾਈਏ ਹੂੰ ਉਹਨੇ ਫਿਰ ਕੀ ਕੀਤਾ ਮੈਂ ਕਿਹਾ ਮਾਮੇ ਨੂੰ ਮੈਂ ਤਾਂ ਫੋਨ ਕਰਨਾ ਨਹੀਂ ਇਹ ਗੱਲ ਮਾਮਾ ਜੀ ਨੂੰ ਅਜ ਕਿਸੇ ਨੂੰ ਨਹੀਂ ਪਤਾ ਇਹ ਗੱਲ ਮੈਂ ਕਿਹਾ ਮੈਂ ਨਹੀਂ ਫੋਨ ਕਰ ਸਕਦਾ ਤੇ ਮੈਂ ਹੋਰਾਂ ਕੀ ਕੀਤਾ ਉਹਨੇ ਫਿਰ ਕਾਰਡ ਮਿਲਦੇ ਹੁੰਦੇ ਸੀ ਕਿ 55 ਯੂ ਰਵਾ ਦੇਣਾ ਉਹ ਲੈ ਕੇ ਅਜੀ ਕੈਨੇਡਾ ਫੋਨ ਲਾਇਆ ਮਾਮਾ ਜੀ ਨੂੰ ਤੇ ਉਹ ਬੜਾ ਰਾਈਟ ਕਹਿੰਦਾ ਮੈਂ ਜੀ ਤੁਹਾਡਾ ਨੰਬਰ ਲਿਆ ਕਹਦੇ ਉਹ ਮੈਂ ਆਹਾ ਗੀਤ ਲਿਖਿਆ ਤੇ ਉਦੋਂ ਮਾਮਾ ਜੀ ਕਹਿੰਦੇ ਇਹ ਤਾਂ ਬਹੁਤ ਨੂੰ ਟਾਈਮ ਲੱਗਣਾ ਹਲੇ ਨਿੱਖਰ ਨੂੰ ਟਾਈਮ ਲੱਗੂਗਾ ਇਹ ਬਹੁਤ ਹਲਕੀ ਗੱਲ ਆ ਤੇ ਉਹਨੂੰ ਟਾਈਮ ਲੱਗਦਾ ਗਿਆ ਸਮਾਂ ਲੱਗਦਾ ਗਿਆ ਸੋ ਉਹ ਬਾਜੀ ਦਾ ਵੀ ਮੈਂ ਕਹਿੰਦਾ ਕਿ ਉਹਨੇ ਮੈਨੂੰ ਉਹ ਸਹਾਰਾ ਦਿੱਤਾ ਜਦੋਂ ਮੈਨੂੰ ਕੋਈ ਨਹੀਂ ਘੜਦਾ ਸੀ ਤੇ ਉਦੋਂ ਮੈਂ ਜੇ ਮੈਨੂੰ ਕੋਈ ਡੀਮੋਟੀਵੇਟ ਕਰ ਦਿੰਦਾ ਸ਼ਾਇਦ ਮੈਂ ਲਿਖਦਾ ਹੀ ਨਾ ਪਰ ਇਹ ਗੱਲ ਤੁਹਾਡੇ ਮਾਮਾ ਜੀ ਨੂੰ ਦੱਸੀ ਤੁਸੀਂ ਫਿਰ ਵੀ ਮੈਂ ਫੋਨ ਕਰਾਇਆ ਸੀ ਨਹੀਂ ਇਹ ਹੁਣ ਇੰਟਰਵਿਊ ਤੋਂ ਪਤਾ ਲੱਗੂਗਾ ਅੱਛਾ ਮੈਂ ਕਦੇ ਨਹੀਂ ਸੀ ਯਾਦ ਹੁਣੀ ਉਹਨਾਂ ਨੂੰ ਪਰ ਉਹਨਾਂ ਨੂੰ ਤਾਂ ਬਹੁਤ ਸਾਰੇ ਕਾਲਸ ਆਉਂਦੇ ਹੋਣਗੇ ਇਸ ਤਰ੍ਹਾਂ ਦੇ ਬਹੁਤ ਜ਼ਿਆਦਾ ਬਹੁਤ ਜ਼ਿਆਦਾ ਕਿਉਂ ਉਸ ਸਮੇਂ ਤੇ ਬਹੁਤ ਹਿੱਟ ਸੀਗੇ ਜਸਵੀਰ ਗੁਣਾ ਚੌਹਾਂ ਹਾਂਜੀ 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 ਬਹੁਤ ਸਾਰੇ ਗੀਤ ਹੋਣਗੇ ਲੱਗਦਾ ਗੱਲ ਵੀ 2000 ਕਿੰਨੇ ਕਿੰਨੇ ਗਾਣੇ ਤੁਹਾਡੇ ਬਾਬਾ ਜੀ ਦੇ ਰਿਕਾਰਡ ਹੋਏ ਹੋਣਗੇ ਲਗਭਗ ਸੈਂਕੜੇ ਗਾਣੇ ਹੋਣਗੇ ਮੈਨੂੰ ਲੱਗਦਾ 500 ਤੋਂ ਵੱਧ ਨੇ ਕਿਤੇ ਮੈਨੂੰ ਸਾਰੇ ਗਾਣੇ ਦਾ ਨਾਮ ਲੈਣਾ ਉਹ ਕਿਹਨਾਂ ਦਾ ਕਿਤੇ ਕੱਲੀ ਬਹਿ ਕੇ ਸੋਚੀ ਨਹੀਂ ਜਿੰਦੇ ਨੇ ਜਿੰਦੇ ਕੱਲੀ ਬਹਿ ਕੇ ਸੋਚੀ ਨਹੀਂ ਅਸੀਂ ਕੀ ਨਹੀਂ ਕੀਤਾ ਤੇਰੇ ਲਈ ਇਹ ਗਾਣਾ ਵੀ ਉਹਨਾਂ ਦਾ ਸੀ ਨਾ ਇਹ ਉਹਦਾ ਸਗਾ ਜਿਵੇਂ ਉਹ ਤੁਮ ਸਿੰਘ ਲੰਡਨ ਜਾ ਕੇ ਉਹ ਸ਼ਹੀਦ ਉਹ ਤੁਮ ਸਿੰਘ ਜੀ ਦੀ ਫਿਲਮ ਸੀ ਜੈਜੀ ਭਾਜੀ ਨੇ ਗੀਤ ਗਾਇਆ ਸੀ ਫਿਰ ਤਵਾੜੇ ਤੇਰੀ ਅੱਖ ਤੇ ਬੜੇ ਗਾਣੇ ਨੇ ਬੜੇ ਗਾਣੇ ਨੇ ਤੋ ਤੱਕ ਉਹ ਜਿੰਨਾ ਮਰਜ਼ੀ ਉਹਨਾਂ ਨੂੰ ਪੜੀ ਜਾਓ ਤਾਂ ਮਿਲਦਾ ਹੀ ਕੋਈ ਨਾ ਸਿੱਖਣ ਨੂੰ ਇਹ ਇਹੋ ਜਿਹਾ ਮੈਨੂੰ ਲੱਗਦਾ ਤੁਸੀਂ ਇਕਲੌਤੇ ਹੋਵੋਗੇ ਕਿ ਜੈਜੀ ਵੀ ਉਹਨਾਂ ਨੇ ਕਿਉਂਕਿ ਜੈਜੀ ਵੀ ਕਿਤੋਂ ਦੇ ਸੁਣਦੇ ਆ ਰਿੰਜ ਜੈਜੀ ਵੀ ਉਹਨਾਂ ਨੂੰ ਅੱਜ ਵੀ ਉਹਵੇਂ ਦੀ ਹਿੱਟ ਹਿੱਟ ਵੀ ਔਰ ਫਿੱਟ ਵੀ ਉਵੇਂ ਪਏ ਹੈ ਔਰ ਜੈਜੀ ਵੀ ਨੇ ਭਾਣਜੇ ਦੇ ਔਰ ਮਾਮੇ ਦੇ ਵੀ ਗਾਣੇ ਗਾਏ ਮੈਨੂੰ ਲੱਗਦਾ ਇਕਲੌਤੇ ਬੰਦੇ ਹੋਵਗੇ ਤੁਸੀਂ ਹਾਂ ਇਹ ਤਾਂ ਚੀਜ਼ ਇਹ ਤਾਂ ਚੀਜ਼ ਸਹੀ ਗੱਲ ਆ ਬਾਈ ਇਹ ਚੀਜ਼ ਤਾਂ ਮੈਨੂੰ ਮੈਂ ਕਹਿਣਾ ਕਿ ਹਾਂ ਅਸੀਂ ਇੱਕੋ ਹੀ ਹਾਂ ਹੋਰ ਕੋਈ ਨਹੀਂ ਹਾਂਜੀ ਇਹ ਤਾਂ 100% ਦਾ ਕੋਈ ਕੋਈ ਸ਼ੱਕ ਨਹੀਂ ਹਾਂ ਬਦਿਆ ਮਾਪ ਕੁਝ ਹੁਣ ਲਿਖਿਆ ਹੋਇਆ ਜੇ ਸੁਣਾਉਣਾ ਚਾਹੋ ਤਾਂ ਸੁਣਾ ਸਕਦੇ ਹੋ ਤੁਸੀਂ ਮੈਂ ਨਾ ਕੁਝ ਲਾਈਨਾਂ ਸਿੱਖੀਆਂ ਹਾਂ ਹਾਂ ਸੁਣਾਓ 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 ਜ਼ਿੰਦਗੀ ਚ ਕਈ ਤਰ੍ਹਾਂ ਦੇ ਬੰਦੇ ਟੱਕਰਦੇ ਨੇ ਉਹਨਾਂ ਦੇ ਲੈਨਸ ਗਏ ਕਿ ਇੱਕ ਗੱਲ ਪੱਕੀ ਵਿੱਚੋਂ ਖਾਰਖਾਂਦੇ ਹੋਣਗੇ ਜੀ ਖੜਕਦੇ ਬਹੁਤ ਯਾਨੀ ਖਾਲੀ ਭਾਂਡੇ ਹੋਣਗੇ ਇੱਕ ਗੱਲ ਪੱਕੀ ਵਿੱਚੋਂ ਖਾਰਖਾਂਦੇ ਹੋਣਗੇ ਖੜਕਦੇ ਬਹੁਤ ਯਾਨੀ ਖਾਲੀ ਭਾਂਡੇ ਹੋਣਗੇ ਕਾਰਾਂ ਤੋਂ ਨਾ ਪਤਾ ਲੱਗੇ ਘੜੀ ਵਾਲਿਆ ਕਾਰਾਂ ਤੋਂ ਨਾ ਪਤਾ ਲੱਗੇ ਘੜੀ ਵਾਲਿਆ ਕਿਰਦਾਰ ਦੱਸ ਦਿੰਦਾ 68 62 ਬੰਦੇ ਦੀ ਇੱਕੋ ਗੱਲ ਦੱਸ ਦਿੰਦੀ ਗੱਲਬਾਤ ਬੰਦੇ ਦੀ ਤੇ ਲੈਜ਼ਾ ਦੱਸ ਦਿੰਦਾ ਔਕਾਤ ਬੰਦੇ ਦੀ ਤੇ ਲੈਜ਼ਾ ਦੱਸ ਦੱਸਦਾ ਔਕਾਤ ਬਹੁਤ ਵਧੀਆ ਲਿਖਿਆ ਐਵੇ ਦੇ ਵਿੱਚ ਲਿਖਦਾ ਰਹਿੰਦਾ ਹੈ ਸ਼ੇਰ ਸ਼ੂਰ ਜੈ ਹਨਾ ਮੈਨੂੰ ਆਪਣੇ ਆਪ ਨੂੰ ਵਧੀਆ ਲੱਗਦੇ ਨੇ ਫਿਰ ਜਾਂ ਮੈਂ ਗਾਣੇ ਚ ਪਾ ਲੈਣਾ ਨਾਉ ਆਈਡੀਆ ਹੋ ਜਾਂਦਾ ਵੀ ਆ ਗਾਣਾ ਚੱਲਣਾ ਜਾਂ ਨਹੀਂ ਚੱਲਣਾ ਗਾਣਾ ਇਹ ਰਿਕਾਰਡ ਕਰਨ ਤੋਂ ਪਹਿਲਾਂ ਰਾਈਟਰ ਨੂੰ ਆਈਡੀਆ ਹੋ ਜਾਂਦਾ ਜਾਂ ਰਾਈਟਰ ਸੋਚਦਾ ਯਾਰ ਖਿਆਲੀ ਪਲਾਵ ਜੀ ਬਣਾਉਂਦਾ ਬੰਦਾ ਯਾਰ ਬਈ ਬਹੁਤ ਹਿੱਟ ਗਾਣਾ ਇਹ ਤਾਂ ਚੱਲੂਗਾ ਚੱਲੂਗਾ ਯਾਰ ਰਿਕਾਰਡ ਹੋਣ ਤੋਂ ਬਾਅਦ ਥੋੜਾ ਆਈਡੀਆ ਲੱਗਦਾ ਜਾਂ ਬੈਕ ਕੇ ਬੰਦਾ ਪਲਾਨ ਕਰਦਾ ਰਿਕਾਰਡ ਹੋਣ ਤੋਂ ਬਾਅਦ ਰਿਕਾਰਡ ਹੋਣ ਤੋਂ ਬਾਅਦ ਪਤਾ ਲੱਗ ਜਾਂਦਾ ਪਰ ਰਾਈਟਰ ਦਾ ਇਹ ਹੁੰਦਾ ਕਿ ਰਾਈਟਰ ਨੂੰ ਲੱਗਦਾ ਰਹਿੰਦਾ ਹੈ ਆ ਵੀ ਗਾਣਾ ਵਧੀਆ ਹੀ ਹੈ ਉਹ ਚੱਕਰ ਰੀ ਵੀ ਚੱਲੇ ਹੀ ਰਿਹਾ ਪਰ ਉਹ ਹੁੰਦਾ ਪ੍ਰੋਡਕਟ ਬਣਨ ਦੇ ਕਿ ਕਿਵੇਂ ਬਣਦਾ ਹਨਾ ਵੋਕਲ ਵਧੀਆ ਹੋਵੇ ਮਿਊਜ਼ਿਕ ਵਧੀਆ ਹੋਵੇ ਟੀਮ ਵਰਕ ਹੁੰਦਾ ਬਈ ਇਕੱਲਾ ਗਾਣਾ ਕੁਝ ਨਹੀਂ ਹੁੰਦਾ ਗੁੰਬੋਜ਼ ਵਧੀਆ ਹੋਵੇ ਉਹ ਸਾਰੀਆਂ ਚੀਜ਼ਾਂ ਦਾ ਸਿਸਟਮ ਚ ਜਦੋਂ ਬਣਦਾ ਜਿਹੜੇ ਤੁਹਾਡੇ ਤੁਸੀਂ ਆਪ ਗਾਣੇ ਰਿਕਾਰਡ ਕੀਤੇ ਲਿਖ ਕੇ ਦਿੱਤੇ ਜੈ ਜੀ ਵੀ ਹੁਣਾਂ ਨੂੰ ਗਾਣਾ ਦਿੱਤਾ ਉਹ ਵੀ ਚਲੋ ਹਿੱਟ ਗਿਆ ਔਰ ਉਸ ਤੋਂ ਬਾਅਦ ਹੁਣਾਂ ਗੁਲਾਬ ਸਿੱਧੂ ਨੂੰ ਤੁਸੀਂ ਗਾਣਾ ਦਿੱਤਾ ਇਹ ਵੀ ਹਿੱਟ ਗਿਆ ਮੜਾਂਗੇ ਪੰਜਾਬ ਵਾਲਾ ਔਰ ਆਪ ਜਿਹੜੇ ਗਾਣੇ ਗਾਏ ਉਹ ਉਸ ਤਰੀਕੇ ਨਾਲ ਕਿਉਂ ਨਹੀਂ ਹਿੱਟ ਹੋ ਪਏ ਜਾਂ ਕਿਉਂ ਨਹੀਂ ਚੱਲ ਪਏ ਉਸ ਤਰੀਕੇ ਨਾਲ ਮੰਥਨ ਕੀਤਾ ਤੁਸੀਂ ਇਸ ਚੀਜ਼ ਤੇ ਹਾਂ ਉਹਦਾ ਉਹਦਾ ਰੀਜ਼ਨ ਇਹ ਹੈ ਪਹਿਲਾਂ ਤਾਂ ਮੈਂ ਆਪਣੇ ਯਾਰਾਂ ਮੈਂ ਸਰੇਮ ਕਹਿੰਦਾ ਉਹਨਾਂ ਕਿ ਮੈਨੂੰ ਗਾਉਣਾ ਨਹੀਂ ਆਉਂਦਾ ਮੈਨੂੰ ਬਿਲਕੁਲ ਹੀ ਨਹੀਂ ਆਉਂਦਾ ਨਾ ਪਰ ਓਕੇ ਉਹ ਗਾਣੇ ਉਹ ਹੁੰਦੇ ਨੇ ਜਿਹੜੇ ਕੋਈ ਮੈਨੂੰ ਲੱਗਦਾ ਕੋਈ ਸਿੰਗਰ ਹੱਥ ਨਹੀਂ ਪਾਉਂਦਾ ਉਹਨਾਂ ਨੂੰ ਚੰਗੇ ਨਹੀਂ ਲੱਗਦੇ ਸ਼ਾਇਦ ਸ਼ਾਇਦ ਪਤਾ ਨਹੀਂ ਕੀ ਸਿਸਟਮ ਹੋਊਗਾ ਉਹ ਗਾਣਿਆਂ ਦੇ ਫਿਰ ਮੈਨੂੰ ਇਦਾਂ ਹੁੰਦਾ ਕਿ ਚੱਲ ਜੁਆ ਹੀ ਕਿ ਮੈਂ ਖੇਡ ਕੇ ਦੇਖ ਲੈਣਾ ਪਏ ਵੀ ਮੇਰੇ ਕੋਲੇ ਰਹਿਣੇ ਨਹੀਂ ਮੇਰੇ ਗਾਣੇ ਨੇ ਹੂੰ ਮੈਨੂੰ ਹੁੰਦਾ ਫਿਰ ਮੈਂ ਉਹ ਤਾਂ ਕਰ ਲੈਣਾ ਤਾਂ ਸ਼ਾਇਦ ਮੈਨੂੰ ਬਈ ਮੈਂ ਉਸ ਲੈਵਲ ਦਾ ਕੰਮ ਨਹੀਂ ਕਰ ਸਕਿਆ ਗੌਰ ਦੇ ਨਾ ਕਿ ਉਹ ਚੱਲਣ ਪਰ ਫਿਰ ਮੇਰੇ ਉਦਾਂ ਮੈਨੂੰ ਲੱਗਾ ਰਹਿਣਾ ਮੈਂ ਕਰਨ ਕੁਝ ਨਾ ਕੁਝ ਬਾਕੀ ਕਰਨ ਵਾਲਾ ਪਰਮਾਤਮਾ ਹੂੰ ਇਹਨੇ ਕਰਕੇ ਠੀਕ ਹੈ ਨਾ ਬਹੁਤ ਬਹੁਤ ਧੰਨਵਾਦ ਬਹੁਤ ਬਹੁਤ ਸ਼ੁਕਰੀਆ ਔਰ ਅਸੀਂ ਉਮੀਦ ਕਰਦੇ ਹਾਂ ਕਿ ਰਿਵਰਸ ਮਾਈਗ੍ਰੇਸ਼ਨ ਦਾ ਬਹੁਤ ਸ਼ਾਨਦਾਰ ਐਗਜ਼ਾਮਪਲ ਤੁਸੀਂ ਬਣੋਗੇ ਦੋ ਸਾਲਾਂ ਬਾਅਦ ਫਿਰ ਅਸੀਂ ਇਕੱਠੇ ਬੈਠ ਕੇ ਤੁਹਾਡੇ ਪੂਰੇ ਪਰਿਵਾਰ ਨਾਲ ਇੰਟਰਵਿਊ ਕਰਾਂਗੇ ਕਿ ਨਵ ਗੜੀ ਵਾਲਾ ਜਿਹਨੇ ਗਾਣਾ ਲਿਖਿਆ ਸੀ ਉਹ ਇਕੱਲਾ ਗਾਣਾ ਲਿਖ ਕੇ ਲੋਕਾਂ ਨੂੰ ਨਹੀਂ ਉਹ ਆਪ ਵੀ ਮੁੜਿਆ ਆ ਪੰਜਾਬ ਮੈਨੂੰ ਮਿਲਦਾ ਕਿ ਤੁਸੀਂ ਮੁੜੋਗੇ ਵਾਹਿਗੁਰੂ ਮੇਰੇ ਕਹਿੰਦੇ ਚਲਦੀ ਮੁੜੋ ਥੈਂਕ ਯੂ ਸੋ ਮਚ ਵਿਕਰਮ ਥੈਂਕ ਯੂ ਨਾ ਬਹੁਤ ਬਹੁਤ ਧੰਨਵਾਦ ਬਹੁਤ ਬੁਧੀਆ ਲੱਗਿਆ ਨਾ ਨਵ ਗੜੀ ਵਾਲਾ ਸਾਡੇ ਨਾਲ ਸੀਗੇ ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਤੁਸੀਂ ਪਿਛਲੇ ਦਿਨਾਂ ਚ ਗਲਾਬ ਸਿੱਧੂ ਹਣਾ ਦਾ ਗਾਣਾ ਬਹੁਤ ਚਰਚਾ ਦੇ ਵਿੱਚ ਹੈ ਟ੍ਰੈਂਡਿੰਗ ਦੇ ਵਿੱਚ ਹੈ ਇੰਸਟਾਗ੍ਰਾਮ ਤੇ ਬਹੁਤ ਸਾਰੀਆਂ ਰੀਲਸ ਵੀ ਬਣ ਰਹੀਆਂ ਇਹਦੇ ਉੱਪਰ ਔਰ ਇਸੇ ਕਰਕੇ ਗੱਲ ਕੀਤੀ ਹੈ ਕਿ ਰਿਵਰਸ ਮਾਈਗ੍ਰੇਸ਼ਨ ਦੀ ਲੋਕ ਚਰਚਾ ਤਾਂ ਕਰਦੇ ਆ ਪਰ ਕਿਵੇਂ ਇਹ ਥੌਟ ਆਇਆ 7 ਸਾਲ ਦਾ ਸੀ ਮੁੰਡਾ ਜਦੋਂ ਵਿਦੇਸ਼ ਚਲਾ ਗਿਆ ਸੀ ਉਹਦੇ ਦਿਮਾਗ ਦੇ ਵਿੱਚ ਉਹਦੇ ਜ਼ਹਿਨ ਦੇ ਵਿੱਚ ਇਹ ਗੱਲ ਆਈ ਹੈ ਔਰ ਕੀ ਉਹ ਆਪ ਵੀ ਮੁੜੂਗਾ ਤਾਂ ਉਹਨਾਂ ਨੇ ਬਹੁਤ ਸ਼ਾਨਦਾਰ ਗੱਲ ਨਵਦੇ ਮੰਮੀ ਪਾਪਾ ਜੋ ਜੋ ਮਾਤਾ ਪਿਤਾ ਉਹ ਵੀ ਮੁੜਨਗੇ ਵਾਪਸ ਔਰ ਨਵ ਵੀ ਆਪਣੀ ਪੂਰੀ ਫੈਮਿਲੀ ਦੇ ਨਾਲ ਵਾਪਸ ਪੰਜਾਬ ਆ ਰਿਹਾ ਹੋਰ ਖਬਰਾਂ ਤੇ ਅਪਡੇਟਸ ਲਈ ਦੇਖਦੇ ਰਹੋ ਪ੍ਰੋ ਪੰਜਾਬ ਟੀਵੀ ਸਤਿ ਸ਼੍ਰੀ ਅਕਾਲ